ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ, ਉਮੀਦ ਹੈ ਪਸੰਦ ਜ਼ਰੂਰ ਕਰੋਗੇ। ਮੇਜਰ ਸਿੰਘ ਸਾਰਾ ਦਿਨ ਮਜ਼ਦੂਰੀ ਕਰਦਾ ਸੀ ਅਤੇ ਜਦੋਂ ਉਹ ਮਜ਼ਦੂਰੀ ਕਰਕੇ ਘਰ ਵਾਪਸ ਆਉਂਦਾ ਤਾਂ ਪੁੱਤ ਆਪਣੇ ਆਪਣੇ ਕਮਰਿਆਂ ਵਿੱਚ ਵੜ ਜਾਂਦੇ। ਤਾਂ ਮੇਜਰ ਸਿੰਘ ਜੀ ਪੁੱਤਾਂ ਨੂੰ ਕਹਿੰਦੇ ਕਿ ਪੁੱਤ, ਥੋੜ੍ਹੀ ਦੇਰ ਮੇਰੇ ਕੋਲ ਬੈਠ ਜਾਇਆ ਕਰੋ। ਤਾਂ ਨੂੰਹਾਂ ਕਹਿੰਦੀਆਂ, ਨਹੀਂ ਪਾਪਾ ਜੀ, ਤੁਹਾਡੇ ਚੋਂ ਪਸੀਨੇ ਦੀ ਬਦਬੂ ਆਉਂਦੀ ਹੈ, ਤੁਹਾਡੇ ਕੋਲ ਬੈਠਣਾ ਤਾਂ ਦੂਰ, ਘਰ ਵਿੱਚ ਰਹਿਣਾ ਵੀ ਮੁਸ਼ਕਲ ਹੋ ਜਾਂਦਾ ਹੈ। ਇਹ ਗੱਲ ਜਦੋਂ ਧੀਆਂ ਨੇ ਸੁਣੀ ਤਾਂ ਉਹ ਪਿਓ ਨੂੰ ਛੱਤ ਤੇ ਲੈ ਗਈਆਂ ਤੇ ਕਹਿਣ ਲੱਗੀਆਂ, ਅੱਜ ਤੋਂ ਬਾਅਦ ਤੁਸੀਂ ਇੱਥੇ ਹੀ ਰਹੋ। ਤੇ ਥੱਲੇ ਜਾ ਕੇ ਉਹਨਾਂ ਨੇ ਭਾਬੀਆਂ ਨੂੰ ਕਿਹਾ ਕਿ ਖਬਰਦਾਰ ਜੋ ਅੱਜ ਤੋਂ ਬਾਅਦ ਪਾਪਾ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ। ਤਾਂ ਭਰਾਵਾਂ ਨੇ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਤੇ ਥੋੜ੍ਹੀ ਦੇਰ ਬਾਅਦ ਉਹ ਲੰਗੜਾਉਂਦੇ ਹੋਏ ਛੱਤ ਤੇ ਚਲੀਆਂ ਗਈਆਂ। ਇੱਕ ਦਿਨ ਮੇਜਰ ਜੀ ਦਾ ਪੋਤਾ ਬਿਮਾਰ ਹੋਇਆ। ਉਸ ਦੀ ਮਾਂ ਰਸੋਈ ਵਿੱਚੋਂ ਬਾਹਰ ਆਉਂਦੇ ਹੀ ਚੀਕਣ ਲੱਗੀ। ਉਹ ਉਹਨਾਂ ਤੋਂ ਛੱਤ ਤੇ ਪੈਸੇ ਮੰਗਣ ਗਈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿਉਂਕਿ। ਸੋ ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦੇਣਾ ਅਤੇ ਹੋਰ ਕਹਾਣੀਆਂ ਦਾ ਆਨੰਦ ਮਾਣਨ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਹੁਣ ਅੱਗੇ ਦੀ ਕਹਾਣੀ ਵਿਸਤਾਰ ਨਾਲ ਜਾਣਦੇ ਹਾਂ। ਅੱਜ ਤਾਂ ਮੇਜਰ ਸਿੰਘ ਨੂੰ ਸ਼ਾਮ ਹੋ ਗਈ ਸੀ, ਹਨੇਰਾ ਛਾ ਗਿਆ ਸੀ ਜਦੋਂ ਉਹ ਤੇਜ਼-ਤੇਜ਼ ਕਦਮਾਂ ਨਾਲ ਆਪਣੇ ਘਰ ਵੱਲ ਜਾ ਰਹੇ ਸੀ। ਉਹ ਪਸੀਨੇ ਨਾਲ ਭਿੱਜੇ ਹੋਏ ਸੀ, ਸਾਹ ਬੁਰੀ ਤਰ੍ਹਾਂ ਚੜ੍ਹਿਆ ਹੋਇਆ ਸੀ। ਜਿਵੇਂ ਹੀ ਦਰਵਾਜ਼ੇ ਤੱਕ ਪਹੁੰਚੇ ਤਾਂ ਬੇਹਾਲ ਹੋ ਚੁੱਕੇ ਸੀ। ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਮੇਜਰ ਸਿੰਘ ਦੇ ਪੋਤੇ ਨੇ ਖੋਲ੍ਹਿਆ। ਮੇਜਰ ਸਿੰਘ ਨੂੰ ਦੇਖ ਕੇ ਕਹਿਣ ਲੱਗਾ, ਦਾਦਾ ਜੀ, ਦਾਦਾ ਜੀ, ਆ ਗਏ ਤੁਸੀਂ? ਜਿਵੇਂ ਹੀ ਉਹਨਾਂ ਦੇ ਨਾਲ ਲੱਗਣ ਲੱਗਿਆ ਤਾਂ ਉਸ ਦੀ ਮਾਂ ਨੇ ਉੱਚੀ ਆਵਾਜ਼ ਵਿੱਚ ਝਿੜਕਦੇ ਹੋਏ ਕਿਹਾ, ਪ੍ਰਿੰਸ, ਖਬਰਦਾਰ ਜੋ ਤੂੰ ਆਪਣੇ ਦਾਦੇ ਨੂੰ ਛੂਹਿਆ ਤਾਂ। ਇਹ ਸੁਣ ਕੇ ਮੇਜਰ ਸਿੰਘ ਜੀ ਨੇ ਆਪਣੇ ਹੱਥਾਂ ਨੂੰ ਪਿੱਛੇ ਕਰ ਲਿਆ। ਪ੍ਰਿੰਸ ਨੇ ਵੀ ਡਰ ਦੇ ਮਾਰੇ ਆਪਣੇ ਪੈਰ ਪਿੱਛੇ ਖਿੱਚ ਲਏ। ਉਸ ਦੀ ਮਾਂ ਰਸੋਈ ਵਿੱਚੋਂ ਹੀ ਉਸ ਤੇ ਚੀਕਣ ਲੱਗੀ, ਕਹਿਣ ਲੱਗੀ, ਹੁਣੇ ਤੈਨੂੰ ਮੈਂ ਨੁਹਾ ਧੁਹਾ ਕੇ ਖੇਡਣ ਲਈ ਭੇਜਿਆ ਹੈ ਤੇ ਤੂੰ ਆਪਣੇ ਦਾਦੇ ਨੂੰ ਦੇਖੇ ਬਿਨਾਂ ਹੀ ਦਾਦਾ ਦਾਦਾ ਕਹਿ ਕੇ ਗਲੇ ਲਗਾਉਣ ਲੱਗ ਗਿਆ ਹੈ। ਦੇਖ ਨਹੀਂ ਰਿਹਾ ਉਹ ਪਸੀਨੇ ਨਾਲ ਕਿੰਨਾ ਭਿੱਜੇ ਹੋਏ ਹਨ ਤੇ ਉਹਨਾਂ ਦੇ ਪਸੀਨੇ ਵਿੱਚੋਂ ਕਿੰਨੀ ਬਦਬੂ ਆਉਂਦੀ ਹੈ। ਇਹ ਸੁਣ ਕੇ ਮੇਜਰ ਜੀ ਤਾਂ ਜਿਵੇਂ ਦਿਲ ਹੀ ਟੁੱਟ ਗਿਆ। ਜੇਬ ਵਿੱਚ ਬੱਚਿਆਂ ਦੇ ਦੇਣ ਲਈ ਟੌਫੀਆਂ ਲੈ ਕੇ ਆਏ ਸੀ, ਹੱਥ ਉੱਥੇ ਹੀ ਰੁਕ ਗਏ। ਬੱਚੇ ਵੀ ਦਾਦੇ ਨੂੰ ਦੇਖ ਕੇ ਪਿੱਛੇ ਹਟ ਗਏ ਤੇ ਪੋਤੀ ਤਾਂ ਨੱਕ ਫੜਨ ਲੱਗੀ। ਉਹ ਚਾਰ ਸਾਲ ਦੀ ਸੀ, ਕਹਿਣ ਲੱਗੀ, ਦਾਦੇ ਵਿੱਚੋਂ ਗੰਦੀ ਬਦਬੂ ਆਉਂਦੀ ਹੈ। ਇਹ ਦੇਖ ਕੇ ਮੇਜਰ ਸਿੰਘ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਸੀ। ਇਸੇ ਪਸੀਨੇ ਨੂੰ ਵਾਰ-ਵਾਰ ਵਹਾ ਕੇ ਤਿੰਨਾਂ ਪੁੱਤਾਂ ਨੂੰ ਜਵਾਨ ਕੀਤਾ ਸੀ। ਦੋ ਧੀਆਂ ਸੀ, ਉਹ ਵੀ ਆਪਣੇ ਘਰ-ਬਾਰ ਵਾਲੀਆਂ ਹੋ ਚੁੱਕੀਆਂ ਸੀ ਤੇ ਅੱਜ ਦਾਦੇ ਵਿੱਚੋਂ ਬਦਬੂ ਆਉਣ ਲੱਗੀ ਸੀ। ਦੋਵੇਂ ਨੂੰਹਾਂ ਰਸੋਈ ਵਿੱਚ ਖਾਣਾ ਬਣਾ ਰਹੀਆਂ ਸੀ। ਮੇਜਰ ਜੀ ਜਲਦੀ ਕਮਰੇ ਵਿੱਚ ਗਏ, ਆਪਣਾ ਉਹੀ ਪੁਰਾਣਾ ਕੁੜਤਾ ਕੱਢਿਆ ਜੋ ਰਾਤ ਨੂੰ ਨਹਾਉਣ ਤੋਂ ਬਾਅਦ ਪਾਉਂਦੇ ਸੀ। ਠੰਡੇ ਪਾਣੀ ਨਾਲ ਨਹਾ ਧੋ ਕੇ ਕੱਪੜੇ ਪਾ ਲਏ। ਮੇਜਰ ਸਿੰਘ ਜੀ ਕਹਿਣ ਲੱਗੇ, ਮੈਂ ਤੁਹਾਡੇ ਲਈ ਟੌਫੀਆਂ ਲੈ ਕੇ ਆਇਆ ਹਾਂ।
ਬੱਚੇ ਕਹਿਣ ਲੱਗੇ, ਇੱਥੇ ਮੰਜੇ ਤੇ ਰੱਖ ਦਿਓ, ਅਸੀਂ ਚੱਕ ਲਵਾਂਗੇ। ਮੰਮੀ ਕਹਿੰਦੀ ਹੈ ਤੁਹਾਡੇ ਵਿੱਚੋਂ ਮੁਸ਼ਕ ਆਉਂਦਾ ਹੈ। ਉਹ ਕਹਿਣ ਲੱਗੇ, ਬੇਟਾ ਅਜੇ ਤਾਂ ਮੈਂ ਹੁਣੇ ਨਹਾ ਧੋ ਕੇ ਆਇਆ ਹਾਂ, ਹੁਣ ਤੁਹਾਡਾ ਦਾਦਾ ਬਿਲਕੁਲ ਸਾਫ਼ ਸੁਥਰਾ ਹੋ ਕੇ ਆਇਆ ਹੈ। ਪਰ ਪੋਤੇ ਕਹਿਣ ਲੱਗੇ, ਤੁਹਾਡੇ ਕੋਲੋਂ ਅਜੇ ਤੱਕ ਪਸੀਨੇ ਦੀ ਬਦਬੂ ਆਉਂਦੀ ਹੈ, ਅਸੀਂ ਤੁਹਾਡੇ ਕੋਲ ਨਹੀਂ ਆਉਣਾ। ਉਹਨਾਂ ਨੇ ਲੰਮਾ ਸਾਹ ਲਿਆ। ਪਤਾ ਨਹੀਂ ਕਿਹੜੀ ਬਦਬੂ ਸੀ ਜੋ ਉਹਨਾਂ ਦੇ ਪੁੱਤਾਂ ਨੂੰ ਵੀ ਆਉਂਦੀ ਸੀ, ਨੂੰਹਾਂ ਨੂੰ ਵੀ ਆਉਂਦੀ ਸੀ ਤੇ ਪੋਤੇ ਪੋਤੀਆਂ ਨੂੰ ਵੀ ਆਉਂਦੀ ਸੀ। ਉਹ ਚੁੱਪਚਾਪ ਸਿਰ ਝੁਕਾ ਕੇ ਆਪਣੇ ਮੰਜੇ ਤੇ ਲੰਮੇ ਪੈ ਗਏ ਅਤੇ ਟੌਫੀਆਂ ਬੱਚਿਆਂ ਵਿੱਚ ਵੰਡ ਦਿੱਤੀਆਂ। ਨੂੰਹਾਂ ਨੇ ਅਜੇ ਤੱਕ ਮੇਜਰ ਸਿੰਘ ਨੂੰ ਰੋਟੀ ਨਹੀਂ ਫੜਾਈ ਸੀ। ਉਦੋਂ ਤੱਕ ਤਿੰਨੇ ਬੇਟੇ ਵੀ ਆ ਚੁੱਕੇ ਸੀ। ਬੇਟੇ ਸਿਰਫ ਮੂੰਹ ਹੱਥ ਧੋਂਦੇ ਸੀ ਤੇ ਰੋਟੀ ਖਾਣ ਲਈ ਬੈਠ ਜਾਂਦੇ। ਇਸ ਤੋਂ ਪਹਿਲਾਂ ਕਿ ਮੇਜਰ ਸਿੰਘ ਜੀ ਰੋਟੀ ਖਾਣ ਲੱਗੇ ਤਾਂ ਵੱਡੀ ਨੂੰਹ ਕਹਿਣ ਲੱਗੀ, ਪਾਪਾ ਜੀ, ਰੱਬ ਦੇ ਵਾਸਤੇ ਸਾਨੂੰ ਸਕੂਨ ਨਾਲ ਖਾਣਾ ਖਾ ਲੈਣ ਦਿਓ। ਤੁਹਾਡੇ ਪਸੀਨੇ ਦੀ ਇੰਨੀ ਬਦਬੂ ਆਉਂਦੀ ਹੈ ਕਿ ਬੈਠਣਾ ਮੁਸ਼ਕਲ ਹੋ ਜਾਂਦਾ ਹੈ। ਤੁਸੀਂ ਉੱਥੇ ਹੀ ਬੈਠੇ ਰਹੋ, ਜਦੋਂ ਸਾਰੇ ਰੋਟੀ ਖਾ ਲੈਣਗੇ ਤਾਂ ਤੁਹਾਨੂੰ ਵੀ ਰੋਟੀ ਫੜਾ ਦੇਵਾਂਗੀ। ਨਾ ਪੁੱਤ ਨੇ ਆਪਣੀ ਪਤਨੀ ਨੂੰ ਝਿੜਕਿਆ ਤੇ ਨਾ ਹੀ ਉਸ ਨੂੰ ਕੁਝ ਕਿਹਾ ਕਿ ਇਹ ਤੂੰ ਕੀ ਕਹਿ ਰਹੀ ਹੈ, ਸਾਡੇ ਪਿਓ ਦੀ ਖੂਨ ਪਸੀਨੇ ਦੀ ਕਮਾਈ ਤੋਂ ਹੀ ਅਸੀਂ ਵੱਡੇ ਹੋਏ ਹਾਂ, ਤੇ ਨਾ ਹੀ ਨੂੰਹਾਂ ਨੂੰ ਇਹ ਕਹਿੰਦੇ ਹੋਏ ਸ਼ਰਮ ਆਈ। ਪੋਤੇ ਪੋਤੀਆਂ ਵੀ ਹੱਸਣ ਲੱਗੇ, ਮਜ਼ਾਕ ਉਡਾਉਣ ਲੱਗੇ ਤੇ ਕਿ ਪੁੱਤਾਂ ਨੇ ਵੀ ਅੱਖ ਚੁੱਕ ਕੇ ਪਿਓ ਦੇ ਵੱਲ ਨਹੀਂ ਦੇਖਿਆ ਕਿ ਉਹ ਭਿੱਜੀਆਂ ਹੋਈਆਂ ਅੱਖਾਂ ਨਾਲ ਗੱਲਾਂ ਸੁਣ ਰਹੇ ਸੀ, ਸਹਿਣ ਕਰ ਰਹੇ ਸੀ। ਉਹ ਭੁੱਖੇ ਪਿਆਸੇ ਸੀ, ਆਪਣੀ ਮੰਜੀ ਤੇ ਬੈਠੇ ਰਹੇ। ਜਦੋਂ ਕਿ ਸਭ ਲੋਕ ਖਾ ਰਹੇ ਸੀ, ਪੀ ਰਹੇ ਸੀ, ਹੱਸ ਰਹੇ ਸੀ, ਗੱਲਾਂ ਕਰ ਰਹੇ ਸੀ, ਪਰ ਉਹ ਚੁੱਪ ਸੀ। ਸਭ ਦੇ ਹੁੰਦੇ ਹੋਏ ਵੀ ਲੱਗਦਾ ਸੀ ਕਿ ਘਰ ਵਿੱਚ ਉਹਨਾਂ ਦਾ ਕੋਈ ਨਹੀਂ, ਉਹ ਇਕੱਲੇ ਰਹਿੰਦੇ ਹਨ। ਸਾਰੇ ਖਾਣਾ ਖਾ ਚੁੱਕੇ ਸੀ, ਰੋਟੀ ਦੇ ਟੁਕੜੇ ਬਚੇ ਹੋਏ ਸੀ ਤੇ ਥੋੜ੍ਹੀ ਜਿਹੀ ਸਬਜ਼ੀ ਰੱਖੀ ਹੋਈ ਸੀ। ਜਦੋਂ ਵੱਡੀ ਨੂੰਹ ਨੇ ਮੂੰਹ ਬਣਾਉਂਦੇ ਹੋਏ ਕਿਹਾ, ਪਾਪਾ ਜੀ, ਇਹ ਥੋੜ੍ਹੀ ਜਿਹੀ ਸਬਜ਼ੀ ਬਚੀ ਹੈ, ਇਸੇ ਨਾਲ ਗੁਜ਼ਾਰਾ ਕਰ ਲਓ। ਹੇ ਰੱਬਾ, ਇੰਨੀ ਗਰਮੀ ਹੈ, ਰਸੋਈ ਵਿੱਚ ਤਾਂ ਕੰਮ ਕਰਨ ਦਾ ਦਿਲ ਹੀ ਨਹੀਂ ਕਰਦਾ। ਇਹ ਕਹਿੰਦੇ ਹੋਏ ਉਹ ਵੀ ਆਪਣੇ ਕਮਰੇ ਵਿੱਚ ਚਲੀ ਗਈ। ਤਿੰਨੇ ਪੁੱਤਾਂ ਦੇ ਕਮਰਿਆਂ ਵਿੱਚ ਏਸੀ ਲੱਗੇ ਹੋਏ ਸੀ। ਖਾਣਾ ਖਾਣ ਤੋਂ ਬਾਅਦ ਨੂੰਹਾਂ ਆਪਣੇ ਆਪਣੇ ਕਮਰਿਆਂ ਵਿੱਚ ਚਲੀਆਂ ਜਾਂਦੀਆਂ ਤਾਂ ਬਾਹਰ ਨਹਾ ਕੇ ਹੀ ਆਉਂਦੀਆਂ। ਮੇਜਰ ਸਿੰਘ ਜੀ ਰੋਟੀ ਖਾਣ ਲੱਗੇ ਤਾਂ ਦੇਖਿਆ ਕਿ ਸਿਰਫ ਦੋ ਕੁ ਚਮਚ ਸਬਜ਼ੀ ਸੀ ਤੇ ਡੱਬੇ ਵਿੱਚ ਦੇਖਿਆ ਤਾਂ ਸਿਰਫ ਅੱਧੀ ਰੋਟੀ ਸੀ ਤੇ ਕੁਝ ਟੁਕੜੇ ਪਏ ਸੀ। ਉਹ ਭੁੱਖ ਨਾਲ ਬੇਹਾਲ ਹੋ ਰਹੇ ਸੀ। ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਡਿੱਗਣ ਲੱਗੇ। ਉਹ ਅੱਧੀ ਰੋਟੀ ਉਹਨਾਂ ਨੇ ਖਾਣੀ ਸ਼ੁਰੂ ਕਰ ਦਿੱਤੀ, ਬਾਕੀ ਟੁਕੜੇ ਚੱਕ ਕੇ ਖਾਧੇ। ਪਤਨੀ ਦੀ ਵੀ ਬਹੁਤ ਯਾਦ ਆਈ। ਜਦੋਂ ਤੱਕ ਉਹ ਜਿਉਂਦੀ ਸੀ, ਉਹਨਾਂ ਦਾ ਬਹੁਤ ਖਿਆਲ ਰੱਖਦੀ ਸੀ। ਉਦੋਂ ਤਾਂ ਉਹਨਾਂ ਨੂੰਹਾਂ ਦੇ ਕੰਮ ਦੀ ਵੀ ਪਰਵਾਹ ਨਹੀਂ ਹੁੰਦੀ ਸੀ। ਪਤਨੀ ਖੁਦ ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਦੀ ਸੀ। ਬੁੱਢੀ ਹੋ ਗਈ ਸੀ, ਪਰ ਕਦੇ ਨੂੰਹਾਂ ਦੇ ਸਿਰ ਤੇ ਬੋਝ ਨਹੀਂ ਬਣੀ ਸੀ। ਪਰ ਹੁਣ ਜਦੋਂ ਤੋਂ ਉਹ ਇਸ ਦੁਨੀਆ ਤੋਂ ਗਈ ਸੀ, ਮੇਜਰ ਸਿੰਘ ਨੂੰ ਤਾਂ ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਉਹ ਅਜੇ ਵੀ ਮਜ਼ਦੂਰੀ ਕਰਦੇ ਸੀ। ਰੋਟੀ ਖਾਣ ਤੋਂ ਬਾਅਦ ਉਹਨਾਂ ਨੇ ਹੀ ਸਫਾਈ ਕੀਤੀ ਸੀ। ਕੁਝ ਹੀ ਦੇਰ ਬਾਅਦ ਵੱਡਾ ਮੁੰਡਾ ਸ਼ਹਿਰੋਂ ਆਇਆ ਸੀ। ਕਹਿਣ ਲੱਗਾ, ਪਾਪਾ ਜੀ, ਉਹ ਮਜ਼ਦੂਰੀ ਦੇ ਪੈਸੇ ਦਿਓ, ਇਸ ਵਾਰ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਇਆ ਹੈ ਤੇ ਤੁਸੀਂ ਤਾਂ ਜਾਣਦੇ ਹੋ ਕਿ ਅਸੀਂ ਨੌਕਰੀ ਕਰਦੇ ਹਾਂ ਤੇ ਬਹੁਤ ਘੱਟ ਤਨਖਾਹ ਮਿਲਦੀ ਹੈ।
ਮੇਜਰ ਸਿੰਘ ਨੇ ਲੰਮਾ ਸਾਹ ਲਿਆ ਤੇ ਕਹਿਣ ਲੱਗੇ, ਰੁਕ ਬੇਟਾ, ਹੁਣੇ ਲਿਆਉਂਦਾ ਹਾਂ। ਆਪਣੇ ਕਮਰੇ ਵਿੱਚ ਜਾ ਕੇ ਆਪਣੀ ਮਜ਼ਦੂਰੀ ਦੇ ਸਾਰੇ ਪੈਸੇ ਵੱਡੇ ਮੁੰਡੇ ਸੁਰਿੰਦਰਪਾਲ ਦੇ ਹੱਥ ਵਿੱਚ ਰੱਖ ਦਿੱਤੇ। ਉਹ ਕਹਿਣ ਲੱਗਾ, ਬਸ ਇੰਨੇ ਕੁ ਹੀ ਪੈਸੇ? ਪਾਪਾ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਦੋ ਚਾਰ ਘੰਟੇ ਹੋਰ ਕੰਮ ਕਰ ਲਿਆ ਕਰੋ, ਇਸ ਨਾਲ ਬਿਜਲੀ ਦਾ ਬਿੱਲ ਕਿੱਥੋਂ ਭਰਿਆ ਜਾਵੇਗਾ? ਤੁਸੀਂ ਤਾਂ ਸਾਨੂੰ ਮੁਸੀਬਤ ਵਿੱਚ ਹੀ ਪਾ ਦਿੱਤਾ ਹੈ। ਕਾਸ਼ ਕਿ ਪੜ੍ਹ ਲਿਖ ਜਾਂਦੇ ਤਾਂ ਕਿਤੇ ਚੰਗੀ ਨੌਕਰੀ ਮਿਲ ਜਾਂਦੀ, ਕੁਝ ਤਾਂ ਫਾਇਦਾ ਮਿਲਦਾ। ਅੱਜ ਕੱਲ੍ਹ ਤਾਂ ਮਹਿੰਗਾਈ ਦਾ ਦੌਰ ਹੈ, ਸਾਰੇ ਜੀਅ ਕਮਾਈਏ ਤਾਂ ਵੀ ਪੂਰੀ ਨਹੀਂ ਪੈਂਦੀ। ਗੱਲਾਂ ਸੁਣਾ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਨਾਲ ਹੀ ਛੋਟੇ ਮੁੰਡੇ ਕੁਲਵਿੰਦਰ ਦਾ ਦਰਵਾਜ਼ਾ ਖੁੱਲ੍ਹਿਆ। ਕਹਿਣ ਲੱਗਾ, ਪਾਪਾ, ਉਹ ਕੁਲਦੀਪ ਦੀ ਸਿਹਤ ਠੀਕ ਨਹੀਂ ਹੈ, ਥੋੜ੍ਹੇ ਜਿਹੇ ਭਾਂਡੇ ਧੋ ਦਿਓ, ਨਹੀਂ ਤਾਂ ਪੂਰੀ ਰਸੋਈ ਵਿੱਚ ਖਿਲਾਰਾ ਪਿਆ ਰਹੇਗਾ। ਉਹਦੇ ਸਿਰ ਵਿੱਚ ਬਹੁਤ ਦਰਦ ਹੈ। ਮੇਜਰ ਸਿੰਘ ਜੀ ਚੁੱਪਚਾਪ ਰਸੋਈ ਵਿੱਚ ਭਾਂਡੇ ਧੋਣ ਲਈ ਚਲੇ ਗਏ ਅਤੇ ਵਿਹੜੇ ਵਿੱਚ ਆਪਣੇ ਵਿਛਾਏ ਹੋਏ ਮੰਜੇ ਤੇ ਚਾਦਰ ਸਿੱਧੀ ਕੀਤੀ ਤੇ ਪੈ ਗਏ। ਅਸਮਾਨ ਤੇ ਚੰਦ ਤਾਰੇ ਦੇਖਣ ਲੱਗੇ। ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਸੀ ਕਿ ਕਿਵੇਂ ਇਹ ਇੱਟ ਗਾਰੇ ਦਾ ਘਰ ਉਹਨਾਂ ਨੇ ਪੱਕਾ ਬਣਾਇਆ ਸੀ। ਕਈ ਵਾਰ ਤਾਂ ਹੱਥਾਂ ਵਿੱਚ ਛਾਲੇ ਬਣ ਗਏ ਸੀ। ਸਾਰੀ ਜਮ੍ਹਾਂ ਪੂੰਜੀ ਲਗਾ ਕੇ ਇਹ ਵੱਡਾ ਜਿਹਾ ਘਰ ਬਣਾਇਆ ਸੀ। ਕਦੇ ਆਪਣੇ ਹੱਥਾਂ ਨਾਲ, ਕਦੇ ਮਜ਼ਦੂਰਾਂ ਤੋਂ ਕੰਮ ਕਰਵਾਇਆ ਸੀ ਤਾਂ ਕਿ ਬੱਚਿਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੇ ਅੱਜ ਬੱਚੇ ਆਪਣੀਆਂ ਆਪਣੀਆਂ ਪਤਨੀਆਂ ਤੇ ਬੱਚਿਆਂ ਨੂੰ ਤਾਂ ਪਾਲ ਰਹੇ ਸੀ, ਪਰ ਮੇਜਰ ਜੀ ਦੀ ਡਿਊਟੀ ਅਜੇ ਤੱਕ ਖਤਮ ਨਹੀਂ ਹੋਈ ਸੀ। ਉਹਨਾਂ ਦੀਆਂ ਦੋ ਰੋਟੀਆਂ ਅਜੇ ਤੱਕ ਨੂੰਹਾਂ ਤੇ ਇਸ ਲਈ ਭਾਰੀਆਂ ਨਹੀਂ ਸਨ ਕਿਉਂਕਿ ਉਹ ਖੁਦ ਕਮਾਉਂਦੇ ਸੀ। ਉਹ ਅਜੇ ਤੱਕ ਮਜ਼ਦੂਰੀ ਕਰਦੇ ਸੀ, ਇੱਟਾਂ ਚੱਕਦੇ ਸੀ। ਹੁਣ ਤਾਂ ਹੱਥ ਵੀ ਫਟਣ ਦਾ ਅਹਿਸਾਸ ਤੱਕ ਨਹੀਂ ਹੁੰਦਾ ਸੀ। ਪੈਰਾਂ ਦੀਆਂ ਅੱਡੀਆਂ ਸਾਲ ਦੇ ਬਾਰਾਂ ਮਹੀਨੇ ਫਟੀਆਂ ਰਹਿੰਦੀਆਂ ਸੀ ਤੇ ਸਰਦੀਆਂ ਵਿੱਚ ਤਾਂ ਅੱਡੀਆਂ ਵਿੱਚੋਂ ਖੂਨ ਰਿਸਣ ਲੱਗਦਾ ਸੀ। ਪਰ ਕੌਣ ਸੀ ਜੋ ਪੈਰ ਧੁਆ ਕੇ ਇਸ ਤੇ ਮੱਲ੍ਹਮ ਲਗਾ ਦਿੰਦਾ? ਜੋ ਲਗਾਉਣ ਵਾਲੀ ਸੀ ਉਹ ਤਾਂ ਇਸ ਦੁਨੀਆ ਤੋਂ ਜਾ ਚੁੱਕੀ ਸੀ, ਜੋ ਖਿਆਲ ਰੱਖਦੀ ਸੀ ਬੱਚਿਆਂ ਦਾ ਵੀ ਤੇ ਮੇਜਰ ਸਿੰਘ ਦਾ ਵੀ। ਪਤਨੀ ਜੇ ਬੁਢਾਪੇ ਵਿੱਚ ਸਾਥ ਛੱਡ ਜਾਵੇ ਤਾਂ ਮਰਦ ਅਨਾਥਾਂ ਵਰਗਾ ਹੋ ਜਾਂਦਾ ਹੈ। ਮੇਜਰ ਜੀ ਦਾ ਵੀ ਇਹੀ ਹਾਲ ਸੀ। ਹੁਣ ਤਾਂ ਇਹ ਇਕੱਲਾਪਣ ਉਹਨਾਂ ਨੂੰ ਖਾਣ ਨੂੰ ਆਉਂਦਾ ਸੀ। ਨੂੰਹਾਂ ਨਾ ਆਪਣੇ ਬੱਚਿਆਂ ਨੂੰ ਦਾਦੇ ਦੇ ਕੋਲ ਆਉਣ ਦਿੰਦੀਆਂ ਸੀ ਤੇ ਨਾ ਹੀ ਪੁੱਤਾਂ ਨੂੰ। ਇੱਕ ਵਾਰ ਤਾਂ ਉਹਨਾਂ ਦਾ ਦਿਲ ਬੜਾ ਘਬਰਾਇਆ। ਵਿਹੜੇ ਦੇ ਵਿੱਚ ਆਪਣੇ ਬੇਟਿਆਂ ਨੂੰ ਕਹਿਣ ਲੱਗੇ, ਬੇਟਾ, ਕੁਝ ਦੇਰ ਮੇਰੇ ਕੋਲ ਵੀ ਬੈਠ ਕੇ ਗੱਲਾਂ ਕਰ ਲਿਆ ਕਰੋ। ਅੱਧੀ ਅੱਧੀ ਰਾਤ ਤੱਕ ਮੈਨੂੰ ਨੀਂਦ ਨਹੀਂ ਆਉਂਦੀ, ਬੇਚੈਨੀ ਜਿਹੀ ਹੁੰਦੀ ਰਹਿੰਦੀ ਹੈ। ਇਸ ਉਮਰ ਵਿੱਚ ਤਾਂ ਜੀਅ ਕਰਦਾ ਹੈ ਕਿ ਕੋਈ ਗੱਲਾਂ ਕਰੇ। ਪੁੱਤ, ਮੇਰੇ ਨਾਲ ਕਦੇ-ਕਦੇ ਲੂਡੋ ਖੇਡ ਲਿਆ ਕਰੋ, ਮੇਰਾ ਦਿਲ ਲੱਗਿਆ ਰਹੇਗਾ। ਵੱਡੀ ਨੂੰਹ ਕਹਿਣ ਲੱਗੀ, ਲਓ ਗੱਲ ਸੁਣ ਲਓ ਪਾਪਾ ਜੀ ਦੀ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹਨਾਂ ਦੇ ਕੋਲ ਇੰਨਾ ਫਾਲਤੂ ਸਮਾਂ ਥੋੜ੍ਹੀ ਹੈ ਕਿ ਤੁਹਾਡੇ ਨਾਲ ਲੂਡੋ ਖੇਡਣ, ਅਤੇ ਇਹਨਾਂ ਨੇ ਵੀ ਸੁਬਾਹ ਨੌਕਰੀਆਂ ਦੇ ਲਈ ਜਾਣਾ ਹੁੰਦਾ। ਤੁਹਾਡਾ ਕੀ ਹੈ, ਦਸ ਵਜੇ ਉੱਠਦੇ ਹੋ ਨਵਾਬਾਂ ਦੀ ਤਰ੍ਹਾਂ, ਨਾਸ਼ਤਾ ਕਰਦੇ ਹੋ, ਫਿਰ ਕੰਮ ਤੇ ਚਲੇ ਜਾਂਦੇ ਹੋ। ਇੱਥੇ ਸ਼ਾਮ ਨਹੀਂ ਹੋਈ ਕਿ ਤੂੰ ਤੁਸੀਂ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਕੀ ਪਤਾ ਆਫਿਸ ਦੇ ਕੰਮ ਕਿੰਨੇ ਜ਼ਿਆਦਾ ਹੁੰਦੇ ਹਨ, ਦਿਮਾਗ ਖਰਚ ਹੁੰਦਾ ਹੈ। ਚਾਰ ਇੱਟਾਂ ਚੱਕ ਕੇ ਰੋਜ਼ ਦੇ ਤਿੰਨ ਸੌ ਰੁਪਏ ਕਮਾ ਕੇ ਤੁਸੀਂ ਬੇਫਿਕਰ ਹੋ ਜਾਂਦੇ ਹੋ, ਜਿਵੇਂ ਸਾਰੀਆਂ ਜ਼ਿੰਮੇਵਾਰੀਆਂ ਹੀ ਮੁੱਕ ਗਈਆਂ ਹੋਣ।
ਵੱਡੀ ਨੂੰਹ ਦੀ ਜ਼ੁਬਾਨ ਕੈਂਚੀ ਦੀ ਤਰ੍ਹਾਂ ਚੱਲਦੀ ਸੀ। ਮੇਜਰ ਜੀ ਨੇ ਵੱਡੇ ਮੁੰਡੇ ਦੇ ਵੱਲ ਦੇਖਿਆ, ਜਿਸ ਨੇ ਆਪਣੀ ਪਤਨੀ ਨੂੰ ਘੂਰਨ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਕਿ ਥੋੜ੍ਹਾ ਜਿਹਾ ਜ਼ੁਬਾਨ ਸੰਭਾਲ ਕੇ ਰੱਖਿਆ ਕਰੇ। ਕਹਿਣ ਲੱਗੇ, ਬੇਟਾ ਮੈਂ ਪੇਟ ਭਰ ਕੇ ਖਾਣਾ ਤੱਕ ਨਹੀਂ ਖਾਂਦਾ, ਜੋ ਤੁਹਾਡਾ ਖਾਣਾ ਬਚ ਜਾਂਦਾ ਹੈ ਉਹ ਮੇਰੇ ਹਿੱਸੇ ਵਿੱਚ ਆ ਜਾਂਦਾ ਹੈ। ਕੀ ਹੁਣ ਆਪਣੇ ਪਿਓ ਦੀਆਂ ਦੋ ਰੋਟੀਆਂ ਵੀ ਤੁਹਾਡੇ ਤੇ ਭਾਰੀਆਂ ਪੈ ਜਾਂਦੀਆਂ ਹਨ? ਮੈਂ ਤਾਂ ਸਿਰਫ ਇਸ ਲਈ ਕਮਾਉਂਦਾ ਹਾਂ ਤਾਂ ਕਿ ਘਰ ਵਿੱਚ ਵਿਹਲਾ ਨਾ ਬੈਠਾ ਰਹਾਂ, ਨੂੰਹਾਂ ਨੂੰ ਬੋਝ ਨਾ ਲੱਗਾਂ। ਪਰ ਤੇਰੀ ਪਤਨੀ ਤਾਂ ਹੁਣ ਮੇਰੇ ਖਰਚੇ ਗਿਣਨ ਲੱਗੀ ਹੈ। ਕੀ ਖਰਚਾ ਹੈ ਮੇਰਾ? ਸਾਲ ਵਿੱਚ ਬਸ ਇੱਕ ਸੂਟ ਬਣਾ ਕੇ ਦਿੰਦੇ ਹੋ, ਫਿਰ ਤਾਂ ਕੋਈ ਸਾਲ ਭਰ ਪੁੱਛਦਾ ਤੱਕ ਨਹੀਂ ਕਿ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਨਹੀਂ। ਜੋ ਪੈਸੇ ਕਮਾਉਂਦਾ ਹਾਂ ਲਿਆ ਕੇ ਤੁਹਾਡੇ ਹੱਥਾਂ 'ਤੇ ਹੀ ਰੱਖ ਦਿੰਦਾ ਹਾਂ ਤਾਂ ਕਿ ਤੁਹਾਡੇ ਕਮਰਿਆਂ ਵਿੱਚ ਚੱਲਣ ਵਾਲੇ ਏਸੀ ਦਾ ਬਿੱਲ ਆਸਾਨੀ ਨਾਲ ਭਰਿਆ ਜਾਵੇ। ਮੈਂ ਤਾਂ ਏਸੀ ਵਿੱਚ ਪੈ ਵੀ ਨਹੀਂ ਸਕਦਾ, ਨਾ ਹੀ ਮੈਂ ਕਮਰੇ ਵਿੱਚ ਜਾਂਦਾ ਹਾਂ। ਵੱਡਾ ਮੁੰਡਾ ਕਹਿਣ ਲੱਗਿਆ, ਬਸ ਵੀ ਕਰੋ ਪਾਪਾ, ਮੇਰੀ ਪਤਨੀ ਵਿਚਾਰੀ ਸਾਰਾ ਦਿਨ ਰਸੋਈ ਵਿੱਚ ਭੰਬੀਰੀ ਬਣੀ ਰਹਿੰਦੀ ਹੈ। ਤੁਸੀਂ ਥੋੜ੍ਹਾ ਜਿਹਾ ਰਸੋਈ ਵਿੱਚ ਖੜ੍ਹੇ ਹੋ ਕੇ ਤਾਂ ਦੇਖੋ, ਖਾਣਾ ਬਣਾਉਣਾ ਵੀ ਕੋਈ ਆਸਾਨ ਕੰਮ ਨਹੀਂ ਹੈ। ਕੀ ਹੋ ਗਿਆ ਹੈ ਜੇ ਦੋ ਸ਼ਬਦ ਉਸਨੇ ਕਹਿ ਦਿੱਤੇ? ਜੇ ਇਹੀ ਗੱਲ ਤੁਹਾਡੀ ਸਕੀ ਧੀ ਕਹਿੰਦੀ ਤਾਂ ਉਹ ਤੁਹਾਨੂੰ ਕਦੇ ਬੁਰੀ ਨਾ ਲੱਗਦੀ। ਵੱਡੇ ਮੁੰਡੇ ਨੇ ਤਾਂ ਪਿਓ ਨੂੰ ਤਾਅਨਾ ਤੱਕ ਦੇ ਦਿੱਤਾ ਸੀ, ਪਰ ਮੇਜਰ ਸਿੰਘ ਜੀ ਨੇ ਕੋਈ ਜਵਾਬ ਨਾ ਦਿੱਤਾ। ਬਹਿਸ ਕਰਨ ਦੀ ਫਜ਼ੂਲ ਆਦਤ ਉਹਨਾਂ ਨੂੰ ਨਹੀਂ ਸੀ। ਨੂੰਹ ਇਹੀ ਕਹਿੰਦੀ ਸੀ ਕਿ ਸਾਨੂੰ ਤਾਂ ਉਹਨਾਂ ਦੇ ਕੱਪੜਿਆਂ ਵਿੱਚੋਂ ਪਸੀਨੇ ਦੀ ਬਹੁਤ ਸਮੈਲ ਆਉਂਦੀ ਹੈ, ਸਾਡੇ ਤੋਂ ਉਹ ਬਦਬੂ ਸਹਿ ਨਹੀਂ ਹੁੰਦੀ ਜੋ ਉਹਨਾਂ ਦੇ ਪਸੀਨੇ ਵਿੱਚੋਂ ਆਉਂਦੀ ਹੈ। ਇਸ ਲਈ ਅਸੀਂ ਮਸ਼ੀਨ ਵਿੱਚ ਆਪਣੇ ਕੱਪੜਿਆਂ ਦੇ ਨਾਲ ਪਾਪਾ ਜੀ ਦੇ ਕੱਪੜੇ ਨਹੀਂ ਧੋਵਾਂਗੇ। ਪਾਪਾ ਜੀ ਨੂੰ ਕਹਿ ਦਿਓ ਕਿ ਆਪਣੇ ਕੱਪੜੇ ਖੁਦ ਧੋ ਲਿਆ ਕਰੋ। ਇਹ ਸੁਣ ਕੇ ਮੇਜਰ ਸਿੰਘ ਜੀ ਨੇ ਲੰਮਾ ਸਾਹ ਲਿਆ। ਚੁੱਪਚਾਪ ਆਪਣੇ ਕੱਪੜੇ ਰਾਤ ਨੂੰ ਹੀ ਸਰਫ ਵਿੱਚ ਭਿਉਂ ਦਿੰਦੇ ਤੇ ਸੁਬਾਹ ਧੋ ਕੇ ਤਾਰ ਤੇ ਸੁੱਕਣੇ ਪਾ ਦਿੰਦੇ। ਕਮਰ ਹੁਣ ਦੁਖਣ ਲੱਗੀ ਸੀ, ਪਰ ਮਜ਼ਦੂਰੀ ਸੀ ਕਿ ਕਦੇ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੀ ਸੀ। ਹੁਣ ਤੱਕ ਤਾਂ ਉਹਨਾਂ ਦੇ ਸਾਥੀ ਦੋਸਤ ਵੀ ਜਦੋਂ ਕਦੇ ਉਹਨਾਂ ਨੂੰ ਦੇਖ ਲੈਂਦੇ ਤਾਂ ਕਹਿੰਦੇ, ਬਸ ਵੀ ਕਰ ਮੇਜਰ ਸਿਉਂ, ਅਸੀਂ ਵੀ ਤੇਰੇ ਨਾਲ ਹੀ ਮਜ਼ਦੂਰੀ ਕਰਦੇ ਸੀ, ਪਰ ਜਦੋਂ ਤੋਂ ਪੁੱਤਾਂ ਨੇ ਘਰ ਸੰਭਾਲਿਆ ਹੈ ਸਾਨੂੰ ਘਰ ਤੋਂ ਬਾਹਰ ਨਿਕਲਣ ਹੀ ਨਹੀਂ ਦਿੰਦੇ। ਸਾਡੇ ਸਾਰੇ ਖਰਚੇ ਪੂਰੇ ਕਰਦੇ ਹਨ ਤੇ ਤੇਰੇ ਤਾਂ ਤਿੰਨ ਤਿੰਨ ਪੁੱਤ ਹਨ, ਤਾਂ ਤੈਨੂੰ ਕਿਸ ਚੀਜ਼ ਦੀ ਘਾਟ ਹੈ? ਮੇਜਰ ਸਿੰਘ ਜੀ ਨੇ ਕਦੇ ਵੀ ਕਿਸੇ ਕੋਲ ਪੁੱਤਾਂ ਦੀ ਬੁਰਾਈ ਨਹੀਂ ਕੀਤੀ ਸੀ। ਬਸ ਇਹੀ ਕਹਿੰਦੇ ਸੀ ਕਿ ਘਰ ਵਿੱਚ ਬੈਠਾ ਬੋਰ ਹੋ ਜਾਂਦਾ ਹਾਂ, ਕੰਮ ਦੀ ਆਦਤ ਪੈ ਗਈ ਹੈ, ਇਸ ਲਈ ਦਿਲ ਨਹੀਂ ਲੱਗਦਾ। ਘਰ ਬੈਠ ਕੇ ਕੀ ਕਰੂੰਗਾ, ਇਸ ਲਈ ਥੋੜ੍ਹੀ ਦੇਰ ਲਈ ਚਲਾ ਜਾਂਦਾ ਹਾਂ ਜੀਅ ਲਵਾਉਣ ਦੇ ਲਈ। ਤੇ ਮਜ਼ਦੂਰੀ ਕਦੋਂ ਖਤਮ ਹੁੰਦੀ ਹੈ? ਜਦੋਂ ਤੱਕ ਸਾਹ ਹੈ ਉਦੋਂ ਤੱਕ ਕੰਮ ਹੈ। ਕੰਮ ਮੈਨੂੰ ਕਦੇ ਵੀ ਬੋਝ ਨਹੀਂ ਲੱਗਦਾ। ਇੱਕ ਦਿਨ ਉਹ ਆਪਣੀ ਮਜ਼ਦੂਰੀ ਦੇ ਲਈ ਜਾਣ ਲੱਗੇ ਕਿ ਦੋਵੇਂ ਧੀਆਂ ਮਿਲਣ ਆ ਗਈਆਂ। ਦੋਵੇਂ ਭੈਣਾਂ ਨੂੰ ਦੇਖ ਕੇ ਤਿੰਨੇ ਭਰਾਵਾਂ ਦੇ ਮੂੰਹ ਬਣ ਗਏ। ਉਹ ਆ ਕੇ ਆਪਣੇ ਪਾਪਾ ਦੇ ਗਲੇ ਲੱਗੀਆਂ। ਮੇਜਰ ਜੀ ਨੇ ਸਿਰ ਤੇ ਪਿਆਰ ਨਾਲ ਹੱਥ ਰੱਖਿਆ, ਦੋਹਤੀਆਂ ਨੂੰ ਵੀ ਪਿਆਰ ਦਿੱਤਾ। ਭਰਜਾਈਆਂ ਕਹਿਣ ਲੱਗੀਆਂ, ਚਲੋ ਜੀ, ਹੁਣ ਇਹ ਵੀ ਮੁਫਤ ਦੀਆਂ ਰੋਟੀਆਂ ਤੋੜਨ ਦੇ ਲਈ ਆ ਗਈਆਂ ਹਨ। ਪਤਾ ਹੀ ਨਹੀਂ ਇਹਨਾਂ ਨੂੰ ਆਪਣੇ ਘਰ ਵਿੱਚ ਚੈਨ ਕਿਉਂ ਨਹੀਂ ਆਉਂਦਾ। ਦੋਵੇਂ ਧੀਆਂ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ।
ਵੱਡੀ ਬੇਟੀ ਕਹਿਣ ਲੱਗੀ, ਆਪਣੇ ਪਿਓ ਦੇ ਘਰੇ ਆਈਆਂ ਹਾਂ, ਤੁਸੀਂ ਕੌਣ ਹੁੰਦੀਆਂ ਹੋ ਸਾਡੀਆਂ ਰੋਟੀਆਂ ਗਿਣਨ ਵਾਲੀਆਂ? ਤੁਹਾਡੇ ਪਤੀ ਦੇ ਪੈਸਿਆਂ ਦੀਆਂ ਰੋਟੀਆਂ ਨਹੀਂ ਤੋੜਦੀਆਂ, ਆਪਣੇ ਪਿਓ ਦੇ ਕਮਾਏ ਹੋਏ ਪੈਸਿਆਂ ਨਾਲ ਅਜੇ ਵੀ ਅਸੀਂ ਰੋਟੀ ਖਾ ਸਕਦੀਆਂ ਹਾਂ। ਵੱਡੀ ਨਨਾਣ ਨੇ ਆਪਣੀਆਂ ਤਿੰਨੇ ਭਰਜਾਈਆਂ ਨੂੰ ਬਹੁਤ ਆਕੜ ਵਿੱਚ ਦੇਖ ਕੇ ਕਿਹਾ ਸੀ। ਤਿੰਨਾਂ ਨੇ ਕਮਰ ਤੇ ਹੱਥ ਰੱਖਿਆ, ਕਹਿਣ ਲੱਗੀਆਂ, ਠੀਕ ਹੈ, ਫਿਰ ਆਪਣੇ ਪਿਓ ਨੂੰ ਹੀ ਕਹਿ ਕਿ ਪਕਾ ਕੇ ਵੀ ਉਹੀ ਦੇ ਦੇਵੇ। ਦੂਜੀਆਂ ਧੀਆਂ ਕਹਿਣ ਲੱਗੀਆਂ, ਰੱਬ ਨੇ ਸਾਨੂੰ ਵੀ ਹੱਥ ਦਿੱਤੇ ਹਨ, ਅਸੀਂ ਖੁਦ ਖਾਣਾ ਬਣਾ ਲਵਾਂਗੇ, ਬਸ ਜ਼ੁਬਾਨ ਚੱਲਦੀ ਹੈ ਤੁਹਾਡੀ। ਥੋੜ੍ਹਾ ਜਿਹਾ ਅਹਿਸਾਸ ਨਹੀਂ ਹੈ ਕਿ ਕਿੰਨੇ ਮਹੀਨਿਆਂ ਬਾਅਦ ਦੋਵੇਂ ਨਨਾਣਾਂ ਆਈਆਂ ਹਨ ਕਿ ਉਹਨਾਂ ਨੂੰ ਪਾਣੀ ਹੀ ਪੁੱਛ ਲੈਣ। ਮੇਜਰ ਸਿੰਘ ਜੀ ਕਹਿਣ ਲੱਗੇ, ਤੁਸੀਂ ਦੋਵੇਂ ਚੁੱਪ ਕਰ ਜਾਓ, ਘਰ ਤਾਂ ਨੂੰਹਾਂ ਦਾ ਹੀ ਹੈ। ਉਹ ਕਹਿਣ ਲੱਗੀਆਂ, ਪਾਪਾ, ਇਹ ਕਹਿ ਕੇ ਤੁਸੀਂ ਇਹਨਾਂ ਤਿੰਨਾਂ ਨੂੰ ਸਿਰ ਚੜ੍ਹਾ ਕੇ ਰੱਖਿਆ ਹੈ। ਇਹ ਘਰ ਤੁਹਾਡਾ ਹੈ ਤੇ ਠਾਠ ਨਾਲ ਰਿਹਾ ਕਰੋ। ਜੋ ਤੁਹਾਡੇ ਸਾਹਮਣੇ ਜ਼ੁਬਾਨ ਚਲਾਇਆ ਕਰੇ ਉਸ ਨੂੰ ਕਹੋ ਕਿ ਘਰ ਚੋਂ ਨਿਕਲੋ ਤੇ ਆਪਣੇ ਕਿਰਾਏ ਦੇ ਘਰ ਲੈ ਕੇ ਰਹੋ। ਇਹ ਸਾਡੇ ਪਿਓ ਦਾ ਘਰ ਹੈ, ਇਸ ਤੇ ਸਾਡਾ ਵੀ ਅਧਿਕਾਰ ਹੈ। ਤੇ ਛੋਟੀ ਬੇਟੀ ਨੇ ਵੀ ਸਿੱਧੇ ਹੀ ਜਵਾਬ ਦੇ ਦਿੱਤੇ। ਤਿੰਨੇ ਨੂੰਹਾਂ ਆਪਣੇ ਆਪਣੇ ਕਮਰਿਆਂ ਵਿੱਚ ਚਲੀਆਂ ਗਈਆਂ। ਮੇਜਰ ਸਿੰਘ ਜੀ ਆਪਣੇ ਕਮਰੇ ਵਿੱਚ ਗਏ, ਪੰਜ ਸੌ ਦਾ ਨੋਟ ਕੱਢ ਕੇ ਲਿਆਏ। ਹੱਥ ਕੰਬਣ ਲੱਗੇ ਸੀ, ਕਹਿਣ ਲੱਗੇ, ਦੱਸੋ ਬੇਟਾ ਕੀ ਖਾਓਗੀਆਂ, ਮੈਂ ਤੁਹਾਨੂੰ ਬਾਜ਼ਾਰ ਤੋਂ ਲਿਆ ਕੇ ਦੇ ਦਿੰਦਾ ਹਾਂ। ਦੋਵੇਂ ਧੀਆਂ ਮੰਜੇ ਤੇ ਬੈਠ ਗਈਆਂ, ਕਹਿਣ ਲੱਗੀਆਂ, ਤੁਸੀਂ ਇਸ ਤਰ੍ਹਾਂ ਕਰੋ ਕਿ ਨੁੱਕਰ ਵਾਲੀ ਦੁਕਾਨ ਤੋਂ ਪੂਰੀਆਂ ਛੋਲੇ ਲਿਆ ਦਿਓ, ਬੱਚਿਆਂ ਨੂੰ ਉਹ ਬਹੁਤ ਪਸੰਦ ਹਨ। ਮੇਜਰ ਸਿੰਘ ਜੀ ਝੁਕੀ ਹੋਈ ਕਮਰ ਦੇ ਨਾਲ ਬਾਹਰ ਗਏ, ਦੁਕਾਨ ਤੋਂ ਪੂੜੀਆਂ ਛੋਲੇ ਲਿਆ ਕੇ ਬੱਚਿਆਂ ਨੂੰ ਦੇ ਦਿੱਤੇ ਤੇ ਆਪਣੇ ਕੰਮ ਤੇ ਚਲੇ ਗਏ। ਰਾਤ ਨੂੰ ਜਦੋਂ ਆਏ ਤਾਂ ਦੋਹਤਿਆਂ ਦੇ ਲਈ ਛੋਟੇ-ਮੋਟੇ ਖਿਡੌਣੇ ਲੈ ਕੇ ਆਏ। ਦੇਖ ਕੇ ਸਭ ਦੋਹਤੇ ਦੋਹਤੀਆਂ ਖੁਸ਼ ਹੋ ਗਏ, ਪਰ ਪੋਤੇ ਲਲਚਾਈਆਂ ਨਜ਼ਰਾਂ ਨਾਲ ਦੇਖ ਰਹੇ ਸੀ, ਕਿਉਂਕਿ ਆਪਣੀ ਮਾਂ ਦੇ ਕਹਿਣ ਤੇ ਦਾਦੇ ਦੇ ਨਾਲ ਉਹ ਬਦਤਮੀਜ਼ੀ ਕਰ ਜਾਂਦੇ ਸੀ। ਰਾਤ ਨੂੰ ਖਾਣਾ ਦੋਵੇਂ ਧੀਆਂ ਨੇ ਮਿਲ ਕੇ ਬਣਾਇਆ। ਜਿਵੇਂ ਹੀ ਮੇਜਰ ਸਿੰਘ ਜੀ ਦੇ ਪੁੱਤ ਆਪਣੇ ਆਫਿਸ ਤੋਂ ਵਾਪਸ ਆਏ, ਮੂੰਹ ਧੋ ਕੇ ਖਾਣਾ ਖਾਣ ਬੈਠੇ ਤਾਂ ਦੋਵੇਂ ਬੇਟੀਆਂ ਕਹਿਣ ਲੱਗੀਆਂ, ਪਾਪਾ ਜੀ ਤੁਸੀਂ ਵੀ ਇੱਥੇ ਆ ਕੇ ਬੈਠੋ। ਇਹ ਕਹਿਣਾ ਹੀ ਸੀ ਕਿ ਦੋਵੇਂ ਵੱਡੀਆਂ ਨੂੰਹਾਂ ਕਹਿਣ ਲੱਗੀਆਂ, ਨਹੀਂ, ਜੇ ਪਾਪਾ ਜੀ ਇੱਥੇ ਆ ਕੇ ਬੈਠ ਜਾਣਗੇ, ਖਾਣਾ ਖਾਣਗੇ, ਤਾਂ ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਖਾਣਾ ਨਹੀਂ ਖਾਵਾਂਗੇ। ਇਹਨਾਂ ਦੇ ਪਸੀਨੇ ਵਿੱਚੋਂ ਬਹੁਤ ਗੰਦੀ ਬਦਬੂ ਆਉਂਦੀ ਹੈ। ਮੇਜਰ ਸਿੰਘ ਜੀ ਆਪਣੇ ਮੰਜੇ ਤੋਂ ਅਜੇ ਤੱਕ ਉੱਠੇ ਵੀ ਨਹੀਂ ਸੀ ਤੇ ਉੱਥੇ ਹੀ ਬੈਠ ਗਏ। ਦੋਵੇਂ ਧੀਆਂ ਨੂੰ ਬਹੁਤ ਗੁੱਸਾ ਆਇਆ, ਕਹਿਣ ਲੱਗੀਆਂ, ਪਾਪਾ ਤੁਸੀਂ ਇਹਨਾਂ ਨੂੰ ਬਹੁਤ ਢਿੱਲ ਦੇ ਰੱਖੀ ਹੈ। ਕਿ ਇੰਨੇ ਨੂੰ ਦੋਵੇਂ ਭਰਾ ਵੀ ਬੋਲ ਪਏ ਕਿ ਕੀ ਤੁਸੀਂ ਇੱਥੇ ਲੜਾਈ ਕਰਵਾਉਣ ਦੇ ਲਈ ਆਉਂਦੀਆਂ ਹੋ, ਆਪਣੇ ਘਰ ਵਿੱਚ ਰਿਹਾ ਕਰੋ। ਠੀਕ ਹੀ ਤਾਂ ਕਹਿ ਰਹੇ ਸੀ ਭਾਬੀ ਕਿ ਪਾਪਾ ਦੇ ਪਸੀਨੇ ਵਿੱਚੋਂ ਬਦਬੂ ਆਉਂਦੀ ਹੈ। ਦੋਵੇਂ ਬੇਟੀਆਂ ਨੇ ਖਾਣਾ ਚੁੱਕਿਆ ਤੇ ਛੱਤ ਤੇ ਲੈ ਗਈਆਂ ਤੇ ਬਾਅਦ ਵਿੱਚ ਥੱਲੇ ਆ ਕੇ ਆਪਣੇ ਬੱਚਿਆਂ ਦੇ ਨਾਲ ਮੇਜਰ ਸਿੰਘ ਜੀ ਦਾ ਵੀ ਹੱਥ ਫੜ ਕੇ ਉਹਨਾਂ ਨੂੰ ਛੱਤ ਤੇ ਲੈ ਗਈਆਂ।
ਬੇਟੀਆਂ ਦੇ ਨਾਲ ਮੇਜਰ ਸਿੰਘ ਜੀ ਨੇ ਛੱਤ ਤੇ ਬੈਠ ਕੇ ਖਾਣਾ ਖਾਧਾ। ਦੋਵੇਂ ਧੀਆਂ ਕਹਿਣ ਲੱਗੀਆਂ, ਪਾਪਾ ਹੁਣ ਤੁਸੀਂ ਥੱਲੇ ਨਾ ਜਾਇਆ ਕਰੋ, ਦੋ ਕਮਰੇ ਉੱਪਰ ਵੀ ਬਣੇ ਹੋਏ ਹਨ। ਕਹਿਣ ਲੱਗੀਆਂ, ਤੁਸੀਂ ਇੱਥੇ ਰਿਹਾ ਕਰੋ, ਜਿੰਨੇ ਪੈਸੇ ਤੁਸੀਂ ਕਮਾਉਂਦੇ ਹੋ ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ ਇਹਨਾਂ ਬੇਟਿਆਂ ਨੂੰ ਦੇਣ ਦੀ, ਉਹ ਤੁਸੀਂ ਆਪਣੇ ਉੱਪਰ ਖਰਚ ਕਰਿਆ ਕਰੋ। ਖਾਣੇ ਦਾ ਕੀ ਹੈ, ਮੈਂ ਆ ਕੇ ਬਣਾ ਦਿਆ ਕਰੂੰਗੀ। ਤੁਸੀਂ ਆਪਣੀ ਫਰਿੱਜ ਵਿੱਚ ਉੱਪਰ ਲਿਆ ਕੇ ਰੱਖ ਲਿਆ ਕਰੋ, ਅਸੀਂ ਦੋਵੇਂ ਆਵਾਂਗੀਆਂ ਤੇ ਤੁਹਾਡੇ ਲਈ ਖਾਣਾ ਬਣਾ ਕੇ ਫਰਿੱਜ ਵਿੱਚ ਰੱਖ ਦਿਆ ਕਰਾਂਗੀਆਂ ਤੇ ਤੁਸੀਂ ਉਹ ਗਰਮ ਕਰਕੇ ਖਾ ਲਿਆ ਕਰੋ। ਇੰਨੇ ਬਦਤਮੀਜ਼ ਹੋ ਗਏ ਹਨ ਇਹ ਮੁੰਡੇ, ਉਹਨਾਂ ਦੀਆਂ ਪਤਨੀਆਂ ਨੂੰ ਤਾਂ ਗੱਲ ਕਰਨਾ ਵੀ ਨਹੀਂ ਆਉਂਦਾ ਤੇ ਨਾ ਹੀ ਇਹਨਾਂ ਦੇ ਅੰਦਰ ਕੋਈ ਸ਼ਰਮ ਹੈ। ਖੁਦ ਤਾਂ ਇਹ ਬਦਤਮੀਜ਼ ਹੈ ਹੀ, ਬੱਚਿਆਂ ਨੂੰ ਵੀ ਬਦਤਮੀਜ਼ੀ ਸਿਖਾ ਰਹੀਆਂ ਹਨ। ਦੋਵੇਂ ਕੁੜੀਆਂ ਆਪਣਾ ਦਿਲ ਸਾੜ ਰਹੀਆਂ ਸੀ। ਮੇਜਰ ਸਿੰਘ ਜੀ ਨੇ ਕਿਹਾ ਕਿ ਚਲੋ ਠੀਕ ਹੈ, ਜਿਵੇਂ ਤੁਸੀਂ ਕਹਿੰਦੀਆਂ ਹੋ ਮੈਂ ਉਸੇ ਤਰ੍ਹਾਂ ਕਰ ਲੈਂਦਾ ਹਾਂ। ਦੋਵੇਂ ਧੀਆਂ ਆਪਣੇ ਘਰ ਤੋਂ ਜਾਣ ਤੋਂ ਪਹਿਲਾਂ ਮੇਜਰ ਸਿੰਘ ਜੀ ਨੂੰ ਚੰਗੀ ਤਰ੍ਹਾਂ ਸਮਝਾ ਕੇ ਗਈਆਂ ਸੀ ਕਿ ਖਬਰਦਾਰ ਜੋ ਤੁਸੀਂ ਇੱਕ ਰੁਪਈਆ ਵੀ ਪੋਤਿਆਂ ਤੇ ਖਰਚ ਕੀਤਾ ਤਾਂ, ਜਾਂ ਫਿਰ ਬੇਟਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਤਾਂ, ਏਸੀ ਉਹਨਾਂ ਦੇ ਕਮਰਿਆਂ ਵਿੱਚ ਚੱਲਦੇ ਹਨ ਤੇ ਬਿੱਲ ਵੀ ਉਹੀ ਭਰਨਗੇ, ਤੁਸੀਂ ਕਿਉਂ ਭਰ ਰਹੇ ਹੋ? ਕੀ ਦੋ ਰੋਟੀਆਂ ਉਹਨਾਂ ਤੇ ਬੋਝ ਹਨ? ਜੇ ਇੰਨਾ ਹੀ ਬੋਝ ਹੈ ਤਾਂ ਇੰਨਾ ਤਾਂ ਤੁਸੀਂ ਹੁਣ ਤੱਕ ਕਮਾ ਹੀ ਲੈਂਦੇ ਹੋ। ਖਬਰਦਾਰ ਜੋ ਤੁਹਾਨੂੰ ਜੋ ਤੁਸੀਂ ਉਹਨਾਂ ਦੇ ਸਾਹਮਣੇ ਝੁਕੇ ਜਾਂ ਦਬੇ ਤਾਂ। ਮੇਜਰ ਸਿੰਘ ਜੀ ਆਪਣੀਆਂ ਧੀਆਂ ਦੇ ਸਾਹਮਣੇ ਕੁਝ ਨਹੀਂ ਬੋਲੇ, ਬਲਕਿ ਛੱਤ ਤੇ ਤਾਂ ਠੰਡੀ ਹਵਾ ਆ ਰਹੀ ਸੀ, ਸਕੂਨ ਵੀ ਜ਼ਿਆਦਾ ਸੀ। ਸਾਰਿਆਂ ਨੇ ਛੱਤ ਤੇ ਮੰਜੇ ਵਿਛਾਏ ਹੋਏ ਸੀ ਤੇ ਸੌਂ ਗਏ। ਸੁਬਾਹ ਬੇਟੀਆਂ ਤਾਂ ਆਪਣੇ ਆਪਣੇ ਘਰ ਚਲੀਆਂ ਗਈਆਂ। ਮੇਜਰ ਸਿੰਘ ਜੀ ਨੇ ਇੱਕ ਸਫਾਈ ਵਾਲੇ ਨੂੰ ਬੁਲਾ ਕੇ ਉੱਪਰ ਵਾਲੇ ਕਮਰਿਆਂ ਦੀ ਸਫਾਈ ਕਰਵਾ ਲਈ ਤੇ ਆਪਣੀ ਫਰਿੱਜ ਵੀ ਉੱਪਰ ਹੀ ਮੰਗਵਾ ਲਈ। ਦੋਵੇਂ ਨੂੰਹਾਂ ਤੇ ਤਾਂ ਜਿਵੇਂ ਬਹੁਤ ਵੱਡਾ ਬੋਝ ਛੱਡ ਗਏ। ਤੀਜੀ ਵੀ ਉਹਨਾਂ ਨੂੰ ਬੁਰਾ ਭਲਾ ਕਹਿਣ ਲੱਗੀ ਕਿ ਕੀ ਜ਼ਰੂਰਤ ਪਈ ਸੀ ਜ਼ੁਬਾਨ ਚਲਾਉਣ ਦੀ, ਹੁਣ ਤਾਂ ਸਾਡੇ ਏਸੀ ਦੇ ਬਿੱਲ ਵੀ ਸਾਡੇ ਪਤੀ ਨਹੀਂ ਭਰਨਗੇ, ਸਾਨੂੰ ਹੀ ਗਰਮੀ ਵਿੱਚ ਸੌਣਾ ਪਵੇਗਾ। ਆਏ ਦਿਨ ਥੱਲਿਓਂ ਹੁਣ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਸੀ, ਕਿਉਂਕਿ ਬੇਟਿਆਂ ਦੇ ਕੋਲ ਪੈਸੇ ਨਹੀਂ ਸੀ ਤਾਂ ਕਿ ਉਹ ਇੱਕ ਏਸੀ ਦਾ ਬਿੱਲ ਭਰਦੇ ਤੇ ਪਤਨੀਆਂ ਨੂੰ ਆਦਤ ਹੋ ਗਈ ਸੀ ਏਸੀ ਵਿੱਚ ਸੌਣ ਦੀ। ਅੱਜ ਵੀ ਝਗੜਾ ਹੋ ਰਿਹਾ ਸੀ। ਵੱਡਾ ਮੁੰਡਾ ਕਹਿਣ ਲੱਗਾ, ਵਿਹੜੇ ਵਿੱਚ ਮੰਜੇ ਵਿਛਾਓ ਤੇ ਇੱਥੇ ਸੌਂ ਜਾਓ, ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਏਸੀ ਦਾ ਬਿੱਲ ਭਰਾਂ। ਦੂਜੇ ਦੋਵੇਂ ਮੁੰਡੇ ਵੀ ਕਹਿਣ ਲੱਗੇ ਕਿ ਖਰਚੇ ਬਹੁਤ ਜ਼ਿਆਦਾ ਹਨ, ਸਾਡੇ ਕੋਲ ਇੰਨੀ ਸ਼ਮਤਾ ਨਹੀਂ ਹੈ, ਚੁੱਪਚਾਪ ਸਾਰੇ ਇੱਥੇ ਵਿਹੜੇ ਵਿੱਚ ਸੌਂ ਜਾਓ। ਪਰ ਬੱਚੇ ਰੋਣ ਲੱਗੇ ਕਿ ਸਾਨੂੰ ਵਿਹੜੇ ਵਿੱਚ ਸੌਣ ਦੀ ਆਦਤ ਨਹੀਂ ਹੈ। ਤਿੰਨਾਂ ਦੀਆਂ ਪਤਨੀਆਂ ਵੀ ਲੜਨ ਲੱਗੀਆਂ ਕਿ ਅਸੀਂ ਜੇ ਇਸ ਗਰੀਬੀ ਵਿੱਚ ਰਹਿਣਾ ਹੈ ਤਾਂ ਅਸੀਂ ਆਪਣੇ ਪੇਕੇ ਚਲੀਆਂ ਜਾਂਦੀਆਂ ਹਾਂ। ਤਿੰਨੇ ਬੇਟੇ ਕਹਿਣ ਲੱਗੇ ਕਿ ਤੁਹਾਡੀ ਮਰਜ਼ੀ ਹੈ, ਜਿੱਥੇ ਜਾਣਾ ਹੈ ਜਾਓ, ਕਿਉਂਕਿ ਸਾਡੇ ਕੋਲ ਇੰਨੇ ਪੈਸੇ ਨਹੀਂ, ਜਿੰਨੀ ਸਾਡੀ ਕਮਾਈ ਹੈ ਉਸ 'ਤੇ ਗੁਜ਼ਾਰਾ ਕਰਨਾ ਸਿੱਖੋ, ਕਿਉਂਕਿ ਸਾਡੇ ਪਿਓ ਦੇ ਪਸੀਨੇ ਵਿੱਚੋਂ ਤਾਂ ਤੁਹਾਨੂੰ ਮੁਸ਼ਕ ਆਉਂਦਾ ਸੀ। ਜਦੋਂ ਵੀ ਅਸੀਂ ਤੁਹਾਨੂੰ ਸਮਝਾਉਣਾ ਚਾਹਿਆ, ਉਲਟਾ ਤੁਸੀਂ ਸਾਡੇ ਤੇ ਹੀ ਚੀਕਣ ਲੱਗੀਆਂ ਕਿ ਤੁਹਾਡੇ ਪਿਓ ਦਾ ਪਸੀਨਾ ਬਹੁਤ ਗੰਦਾ ਹੈ, ਇਸ ਦੀ ਬਦਬੂ ਸਾਡੇ ਤੋਂ ਸਹੀ ਨਹੀਂ ਜਾਂਦੀ, ਅਤੇ ਕਹਿੰਦੀਆਂ ਸੀ ਖਬਰਦਾਰ ਜੇ ਤੁਸੀਂ ਆਪਣੇ ਪਿਓ ਦੀ ਸਾਈਡ ਲਈ ਤੇ ਹੁਣ ਦੇਖ ਲਓ, ਪਾਪਾ ਜੀ ਮੈਨੂੰ ਕਦੇ ਹਜ਼ਾਰ, ਕਦੇ ਪੰਦਰਾਂ ਸੌ, ਕਦੇ ਦੋ ਹਜ਼ਾਰ ਦਿੰਦੇ ਸੀ, ਉਸੇ ਨਾਲ ਤੁਹਾਡਾ ਏਸੀ ਦਾ ਬਿੱਲ ਭਰ ਜਾਂਦਾ ਸੀ।
ਇਹ ਘਰ ਵੀ ਪਾਪਾ ਜੀ ਦੇ ਨਾਮ ਤੇ ਹੈ ਤੇ ਸਾਡੇ ਨਾਮ ਤੇ ਨਹੀਂ। ਜੇ ਦੋਵੇਂ ਭੈਣਾਂ ਨੇ ਪਾਪਾ ਜੀ ਨੂੰ ਪੱਟੀ ਪੜ੍ਹਾ ਦਿੱਤੀ ਕਿ ਇਸ ਘਰ ਵਿੱਚੋਂ ਸਾਨੂੰ ਕੱਢ ਦਿੱਤਾ ਜਾਵੇ ਤਾਂ ਦੱਸੋ ਆਪਾਂ ਕਿੱਥੇ ਜਾਵਾਂਗੇ? ਕਿਰਾਏ ਦੇ ਘਰ ਵਿੱਚ ਰਹਿਣ ਦੇ ਲਈ ਸਾਡੇ ਕੋਲ ਪੈਸੇ ਨਹੀਂ ਹਨ। ਬੱਚਿਆਂ ਨੂੰ ਅਲੱਗ ਕਮਰਾ ਦਿੱਤਾ ਹੈ, ਸਾਡਾ ਕਮਰਾ ਅਲੱਗ ਹੈ। ਪਾਪਾ ਜੀ ਤਾਂ ਕਮਰੇ ਵਿੱਚ ਸੌਂਦੇ ਹੀ ਨਹੀਂ, ਸੁਬਾਹ ਉੱਠ ਕੇ ਮਜ਼ਦੂਰੀ ਤੇ ਚਲੇ ਜਾਂਦੇ ਹਨ। ਖਰਚ ਬਹੁਤ ਜ਼ਿਆਦਾ ਵੱਧ ਗਏ ਹਨ ਤੇ ਬੱਚਿਆਂ ਦੇ ਸਕੂਲ ਦੀਆਂ ਫੀਸਾਂ ਦਾ, ਖਾਣਾ ਪੀਣਾ, ਫਲ ਫਰੂਟ, ਕੀ ਕੀ ਚੀਜ਼ ਹੈ ਜੋ ਘਰ ਵਿੱਚ ਨਹੀਂ ਆਉਂਦੀ। ਤੁਸੀਂ ਆਪਣੇ ਖਰਚੇ ਕਰਦੀਆਂ ਹੋ, ਅਸੀਂ ਕੀ ਕੀ ਪੂਰਾ ਕਰੀਏ? ਤਿੰਨੇ ਬੇਟੇ ਉੱਚੀ ਉੱਚੀ ਰੌਲਾ ਪਾ ਰਹੇ ਸੀ। ਮੇਜਰ ਸਿੰਘ ਜੀ ਨੇ ਆਪਣੇ ਕੰਨਾਂ ਵਿੱਚ ਰੂੰ ਪਾ ਲਈ ਤੇ ਮੰਜੇ ਤੇ ਸਿੱਧਾ ਪੈ ਗਏ। ਹੁਣ ਉਹਨਾਂ ਨੂੰ ਅਹਿਸਾਸ ਹੋਇਆ ਕਿ ਜਦੋਂ ਮੇਜਰ ਸਿੰਘ ਜੀ ਨੇ ਪੈਸੇ ਦੇਣੇ ਛੱਡ ਦਿੱਤੇ ਸੀ, ਪਾਪਾ ਜੀ ਦੀਆਂ ਦੋ ਰੋਟੀਆਂ ਉਹਨਾਂ ਤਿੰਨਾਂ ਨੂੰਹਾਂ ਨੂੰ ਬੋਝ ਲੱਗਦੀਆਂ ਸੀ। ਬਲਕਿ ਪਾਪਾ ਜੀ ਨੂੰ ਤਾਂ ਹੁਣ ਖਾਣਾ ਦਿੰਦੀਆਂ ਹੀ ਨਹੀਂ ਸੀ। ਜੋ ਬਚ ਜਾਂਦਾ ਸੀ ਉਹ ਖਾ ਲੈਂਦੇ ਸੀ, ਉਸੇ ਤੇ ਗੁਜ਼ਾਰਾ ਕਰ ਲੈਂਦੇ। ਬਿਨਾਂ ਸਹੁਰੇ ਦੀ ਸੇਵਾ ਕਰਨ ਦੇ ਉਹਨਾਂ ਨੇ ਇੱਕ ਹੰਗਾਮਾ ਖੜ੍ਹਾ ਕਰ ਦਿੱਤਾ ਸੀ ਕਿ ਸਹੁਰੇ ਦੇ ਪਸੀਨੇ ਵਿੱਚੋਂ ਗੰਦੀ ਬਦਬੂ ਆਉਂਦੀ ਹੈ, ਇਸ ਲਈ ਅਸੀਂ ਸਹੁਰੇ ਦਾ ਕੋਈ ਕੰਮ ਨਹੀਂ ਕਰਵਾਉਂਦੀਆਂ। ਕੱਪੜੇ ਤੱਕ ਉਹ ਖੁਦ ਧੋਂਦੇ ਸੀ, ਬਚੀਆਂ ਹੋਈਆਂ ਰੋਟੀਆਂ ਖਾਂਦੇ ਸੀ। ਅੱਜ ਤੱਕ ਕਦੇ ਵੀ ਮੇਜਰ ਸਿੰਘ ਜੀ ਨੇ ਥੋੜ੍ਹਾ ਵੀ ਕਸ਼ਟ ਕਿਸੇ ਨੂੰ ਨਹੀਂ ਦਿੱਤਾ ਸੀ, ਨਾ ਬੇਟਿਆਂ ਨੂੰ ਦਿੱਤਾ ਸੀ ਤੇ ਨਾ ਹੀ ਬੇਟੀਆਂ ਨੂੰ ਤੇ ਨਾ ਹੀ ਨੂੰਹਾਂ ਨੂੰ। ਬਸ ਇੱਕ ਥੋੜ੍ਹੀ ਜਿਹੀ ਇੱਛਾ ਸੀ ਕਿ ਬੇਟੇ ਉਹਨਾਂ ਦੇ ਕੋਲ ਬੈਠਿਆ ਕਰਨ, ਗੱਲਾਂ ਕਰਿਆ ਕਰਨ, ਪੁੱਤ ਉਹਨਾਂ ਦੇ ਨਾਲ ਨਾਲ ਸਮਾਂ ਗੁਜ਼ਾਰਨ ਤਾਂ ਕਿ ਘਰ ਵਿੱਚ ਰਹਿਣ ਦਾ ਅਹਿਸਾਸ ਹੋਵੇ। ਪਰ ਸਾਰੇ ਆਪਣੇ ਆਪਣੇ ਕਮਰਿਆਂ ਵਿੱਚ ਚਲੇ ਜਾਂਦੇ, ਉੱਥੇ ਹੱਸਣ ਦੀਆਂ ਆਵਾਜ਼ਾਂ ਆਉਂਦੀਆਂ, ਗੱਲਾਂ ਦੀਆਂ ਆਵਾਜ਼ਾਂ ਆਉਂਦੀਆਂ ਤੇ ਉਹ ਇਕੱਲੇ ਬਾਹਰ ਬੈਠੇ ਰਹਿੰਦੇ। ਆਪਣਾ ਸਭ ਕੁਝ ਉਹਨਾਂ ਨੇ ਆਪਣੀ ਔਲਾਦ ਤੇ ਹੀ ਲਗਾ ਦਿੱਤਾ ਸੀ। ਇਸ ਬੁਢੇਪੇ ਵਿੱਚ ਵੀ ਜੋ ਕਮਾਉਂਦੇ ਸੀ ਪੁੱਤਾਂ ਦੇ ਹੱਥ ਤੇ ਰੱਖਦੇ ਸੀ, ਫਿਰ ਵੀ ਪੁੱਤਾਂ ਦੀ ਆਕੜ ਖਤਮ ਨਹੀਂ ਹੁੰਦੀ ਸੀ। ਤੇ ਅੱਜ ਜਦੋਂ ਉਹਨਾਂ ਨੇ ਆਪਣੀ ਕਮਾਈ ਬੇਟਿਆਂ ਨੂੰ ਦੇਣੀ ਛੱਡ ਦਿੱਤੀ ਤਾਂ ਝਗੜੇ ਸ਼ੁਰੂ ਹੋ ਗਏ। ਉਹਨਾਂ ਨੇ ਅੱਖਾਂ ਬੰਦ ਕੀਤੀਆਂ ਤੇ ਸੌਂ ਗਏ। ਸੁਬਾਹ ਸੁਬਾਹ ਉੱਠ ਕੇ ਮਜ਼ਦੂਰੀ ਤੇ ਚਲੇ ਗਏ। ਕਦੋਂ ਤੋਂ ਉਹ ਇੱਕ ਹੀ ਜਗ੍ਹਾ ਤੇ ਮਜ਼ਦੂਰੀ ਕਰ ਰਹੇ ਸੀ, ਇਸ ਲਈ ਉੱਥੋਂ ਦੇ ਸੇਠ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਿਛਲੇ ਚਾਲੀ ਸਾਲਾਂ ਤੋਂ ਮੇਰੀ ਹੀ ਮਜ਼ਦੂਰੀ ਕਰਦੇ ਆ ਰਹੇ ਹੋ ਤੇ ਇਕੱਲੇ ਤੁਸੀਂ ਹੀ ਬਚੇ ਹੋ ਜੋ ਹੁਣ ਤੱਕ ਮੇਰਾ ਸਾਥ ਦੇ ਰਹੇ ਹੋ। ਉਸਨੇ ਖੁਸ਼ ਹੋ ਕੇ ਢਾਈ ਲੱਖ ਰੁਪਏ ਮੇਜਰ ਸਿੰਘ ਜੀ ਨੂੰ ਦਿੱਤੇ। ਉਹ ਤਾਂ ਦੇਖ ਕੇ ਹੈਰਾਨ ਹੋ ਗਏ। ਸੇਠ ਜੀ ਕਹਿਣ ਲੱਗੇ, ਇਹ ਤੁਸੀਂ ਰੱਖ ਲਓ, ਇਹ ਸਾਡੇ ਵੱਲੋਂ ਤੁਹਾਡੇ ਲਈ ਇਨਾਮ ਹੈ। ਮੇਜਰ ਸਿੰਘ ਜੀ ਬਹੁਤ ਖੁਸ਼ ਹੋਏ। ਆਪਣੇ ਪੈਸੇ ਉਹਨਾਂ ਨੇ ਇੱਕ ਰੁਮਾਲ ਵਿੱਚ ਬੰਨ੍ਹੇ ਤੇ ਘਰੇ ਆ ਗਏ। ਸਾਰੇ ਬੱਚਿਆਂ ਨੂੰ ਪੰਜ ਪੰਜ ਸੌ ਦਾ ਨੋਟ ਦਿੱਤਾ। ਇਹ ਦੇਖ ਕੇ ਨੂੰਹਾਂ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ ਤੇ ਬਾਕੀ ਦੇ ਪੈਸੇ ਉੱਪਰ ਲੈ ਗਏ। ਵੱਡੀ ਨੂੰਹ ਨੇ ਪਿੱਛੋਂ ਆਵਾਜ਼ ਦਿੱਤੀ, ਪਾਪਾ ਜੀ, ਤਾਜ਼ੀ ਰੋਟੀ ਬਣਾਈ ਹੈ ਮੈਂ ਤੇ ਅੱਜ ਤਾਂ ਤੁਹਾਡੀ ਪਸੰਦ ਦੀ ਸਬਜ਼ੀ ਵੀ ਬਣਾਈ ਹੈ, ਲੈ ਕੇ ਆਵਾਂ? ਅੱਜ ਪਾਪਾ ਜੀ ਲਈ ਬੜਾ ਮਿੱਠਾ ਵਰਤਾਅ ਸੀ ਤੇ ਉਹ ਕਿਉਂ ਸੀ, ਇਹ ਮੇਜਰ ਸਿੰਘ ਜੀ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਕਹਿਣ ਲੱਗੇ, ਨਹੀਂ ਬੇਟਾ, ਰਹਿਣ ਦੇ, ਮੈਂ ਖਾਣਾ ਬਾਜ਼ਾਰ ਤੋਂ ਲੈ ਕੇ ਆਇਆ ਹਾਂ, ਤੁਸੀਂ ਪਰੇਸ਼ਾਨ ਨਾ ਹੋਵੋ। ਉਹ ਕਹਿਣ ਲੱਗੀ, ਕਿੰਨੇ ਦਿਨ ਹੋ ਗਏ ਤੁਸੀਂ ਇਕੱਲੇ ਉੱਪਰ ਖਾਣਾ ਖਾਂਦੇ ਹੋ, ਅੱਜ ਸਾਡੇ ਨਾਲ ਬੈਠ ਕੇ ਖਾਣਾ ਖਾਓ। ਇਹ ਗੱਲ ਦੂਜੀ ਨੂੰਹ ਨੇ ਕਹੀ ਸੀ। ਉਹ ਕਹਿਣ ਲੱਗੇ, ਨਹੀਂ ਬੇਟਾ, ਮੇਰੇ ਪਸੀਨੇ ਵਿੱਚੋਂ ਤਾਂ।
ਮੈਂ ਜੇ ਨਾਲ ਬੈਠ ਗਿਆ ਤਾਂ ਤੁਸੀਂ ਖਾਣਾ ਕਿਵੇਂ ਖਾਓਗੀਆਂ? ਤੁਸੀਂ ਪੇਟ ਭਰ ਕੇ ਖਾਣਾ ਖਾਓ, ਮੇਰੀ ਚਿੰਤਾ ਨਾ ਕਰੋ। ਇਹ ਕਹਿ ਕੇ ਮੇਜਰ ਸਿੰਘ ਜੀ ਉੱਪਰ ਆਪਣੇ ਕਮਰੇ ਵਿੱਚ ਚਲੇ ਗਏ। ਆਪਣਾ ਖਾਣਾ ਪਲੇਟ ਵਿੱਚ ਰੱਖਿਆ ਤੇ ਖਾਣਾ ਖਾਣ ਲੱਗੇ। ਨੂੰਹਾਂ ਥੱਲੇ ਫਿਰ ਤੋਂ ਝਗੜਾ ਕਰ ਰਹੀਆਂ ਸੀ, ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਸੀ ਕਿ ਤੇਰੇ ਕਹਿਣ ਤੇ ਹੀ ਮੈਂ ਪਾਪਾ ਜੀ ਨਾਲ ਇਸ ਤਰ੍ਹਾਂ ਦਾ ਵਰਤਾਅ ਕੀਤਾ। ਤੂੰ ਹੀ ਕਹਿੰਦੀ ਸੀ ਕਿ ਪਿਤਾ ਜੀ ਦੇ ਕੱਪੜੇ ਮੈਂ ਨਹੀਂ ਧੋਵਾਂਗੀ, ਉਹਨਾਂ ਦੇ ਕੱਪੜਿਆਂ ਵਿੱਚੋਂ ਬਦਬੂ ਆਉਂਦੀ ਹੈ ਤੇ ਬਹੁਤ ਦਾਗ ਹੁੰਦੇ ਹਨ। ਪਾਪਾ ਜੀ ਨੂੰ ਉਹਨਾਂ ਦੇ ਮਾਲਕ ਨੇ ਇੰਨੇ ਨੋਟ ਦਿੱਤੇ ਹਨ, ਜੇ ਇਹੀ ਅਸੀਂ ਪਾਪਾ ਦੇ ਨਾਲ ਠੀਕ ਤਰ੍ਹਾਂ ਰਹਿੰਦੇ ਤਾਂ ਇਹੀ ਨੋਟ ਸਾਨੂੰ ਮਿਲਦੇ। ਦੂਜੀ ਕਹਿਣ ਲੱਗੀ, ਹਾਂ ਜਿਵੇਂ ਤੂੰ ਤਾਂ ਮੇਰੀਆਂ ਸਾਰੀਆਂ ਗੱਲਾਂ ਮੰਨਦੀ ਹੈ, ਤੇਰੀ ਆਪਣੀ ਜ਼ੁਬਾਨ ਕੈਂਚੀ ਦੀ ਤਰ੍ਹਾਂ ਚੱਲਦੀ ਹੈ, ਕਿਸੇ ਦੇ ਕਹਿਣ ਤੇ ਨਹੀਂ ਰੁਕਦੀ ਤੇ ਹੁਣ ਮੇਰੇ ਤੇ ਦੋਸ਼ ਲਗਾ ਰਹੀ ਹੈ। ਛੋਟੀ ਨੂੰਹ ਕਹਿਣ ਲੱਗੀ, ਮੈਂ ਤਾਂ ਜ਼ਿਆਦਾ ਕਦੇ ਕਿਸੇ ਨੂੰ ਕੁਝ ਕਿਹਾ ਹੀ ਨਹੀਂ, ਫਿਰ ਵੀ ਤੁਹਾਡੇ ਨਾਲ ਨਾਲ ਮੈਂ ਵੀ ਬੁਰੀ ਬਣ ਗਈ। ਇਸ ਗੱਲ ਤੇ ਤਿੰਨਾਂ ਦੀ ਹੀ ਬਹਿਸ ਸ਼ੁਰੂ ਹੋ ਗਈ। ਤਿੰਨੇ ਬੇਟੇ ਵੀ ਆਪਣੇ ਆਪਣੇ ਆਫਿਸ ਤੋਂ ਵਾਪਸ ਆ ਗਏ। ਵੱਡਾ ਮੁੰਡਾ ਬੜੇ ਗੁੱਸੇ ਵਿੱਚ ਸੀ, ਕਹਿਣ ਲੱਗਿਆ, ਅੱਜ ਮੇਰਾ ਆਪਣੇ ਮਾਲਕ ਦੇ ਨਾਲ ਝਗੜਾ ਹੋ ਗਿਆ, ਉਹਨਾਂ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੈ, ਪਤਾ ਨਹੀਂ ਘਰ ਕਿਵੇਂ ਚੱਲੇਗਾ। ਇੱਕ ਦਾ ਇਹ ਕਹਿਣਾ ਸੀ ਕਿ ਦੂਜੇ ਦੋਵੇਂ ਭਰਾ ਕਹਿਣ ਲੱਗੇ, ਭਰਾਵਾ ਸਾਡੇ ਸਹਾਰੇ ਨਾ ਬੈਠਾ ਰਹੀਂ ਕਿ ਅਸੀਂ ਤੇਰੇ ਬੱਚਿਆਂ ਦੀਆਂ ਫੀਸਾਂ ਭਰਾਂਗੇ ਜਾਂ ਤੇਰੇ ਬੱਚਿਆਂ ਤੇ ਪਤਨੀ ਦੇ ਖਰਚੇ ਚੱਕਾਂਗੇ। ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ। ਨੌਕਰੀ ਤੇਰੀ ਗਈ ਹੈ ਤਾਂ ਮਜ਼ਦੂਰੀ ਕਰ, ਕੁਝ ਵੀ ਕਰਕੇ ਆਪਣੀ ਆਪਣੀ ਪਤਨੀ ਤੇ ਬੱਚਿਆਂ ਦੇ ਖਰਚੇ ਚੱਕ ਅਤੇ ਬਿਜਲੀ ਦੇ ਬਿੱਲ ਦੇ ਵੀ ਤਿੰਨੇ ਹਿੱਸੇ ਹੋਣਗੇ। ਤਿੰਨਾਂ ਭਰਾਵਾਂ ਵਿੱਚ ਗਰਮਾ ਗਰਮੀ ਹੋਣ ਲੱਗੀ। ਦੋ ਮਹੀਨੇ ਬਾਅਦ ਮੇਜਰ ਸਿੰਘ ਦੀਆਂ ਧੀਆਂ ਫਿਰ ਮਿਲਣ ਲਈ ਆਈਆਂ ਤਾਂ ਭਾਬੀਆਂ ਤਪੀਆਂ ਬੈਠੀਆਂ ਸੀ। ਨਨਾਣਾਂ ਨੂੰ ਦੇਖ ਕੇ ਉਹਨਾਂ ਨੇ ਬੜਾ ਗੁੱਸਾ ਦਿਖਾਇਆ, ਕਿਉਂਕਿ ਜਦੋਂ ਤੋਂ ਨਨਾਣਾਂ ਨੇ ਆਪਣੇ ਪਾਪਾ ਨੂੰ ਸਮਝਾਇਆ ਸੀ ਉਦੋਂ ਤੋਂ ਮੇਜਰ ਸਿੰਘ ਜੀ ਨੇ ਪੁੱਤਾਂ ਦੇ ਸਿਰ ਤੋਂ ਹੱਥ ਹਟਾ ਲਿਆ ਸੀ। ਹੁਣ ਵੱਡਾ ਪੁੱਤ ਨੌਕਰੀ ਦੇ ਲਈ ਧੱਕੇ ਖਾਂਦਾ ਫਿਰ ਰਿਹਾ ਸੀ, ਪਰ ਨੌਕਰੀ ਨਹੀਂ ਮਿਲ ਰਹੀ ਸੀ ਅਤੇ ਦੂਜੇ ਦੋਵੇਂ ਭਰਾ ਕਹਿ ਚੁੱਕੇ ਸੀ ਕਿ ਘਰ ਦੇ ਰਾਸ਼ਨ ਵਿੱਚ ਹਿੱਸਾ ਪਾ, ਬਿੱਲ ਵੀ ਭਰ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਜੋ ਥੋੜ੍ਹੇ ਬਹੁਤ ਤੇਰੇ ਕੋਲ ਗਹਿਣੇ ਹਨ ਤੂੰ ਉਹ ਵੇਚ ਲੈ, ਤਾਂ ਉਸ ਦੀ ਪਤਨੀ ਨੇ ਸਾਫ਼ ਮਨ੍ਹਾ ਕਰ ਦਿੱਤਾ। ਹੁਣ ਵੀ ਉਹ ਗੁੱਸੇ ਵਿੱਚ ਬੈਠੀ ਸੀ। ਦੋਵੇਂ ਭੈਣਾਂ ਜਦੋਂ ਘਰ ਆਈਆਂ ਤਾਂ ਵੱਡੀ ਭਾਬੀ ਉਹਨਾਂ ਦੇ ਨਾਲ ਲੜਾਈ ਝਗੜਾ ਕਰਨ ਲੱਗੀ ਕਿ ਤੁਹਾਡੇ ਕਾਰਨ ਪਾਪਾ ਨੇ ਪੈਸੇ ਦੇਣੇ ਛੱਡ ਦਿੱਤੇ। ਤਿੰਨਾਂ ਵਿੱਚ ਬਹਿਸ ਵੱਧ ਗਈ। ਵੱਡੀ ਨੂੰਹ ਨੂੰ ਇੰਨਾ ਗੁੱਸਾ ਆਇਆ ਕਿ ਉਸਨੇ ਡੰਡਾ ਚੱਕਿਆ ਤੇ ਦੋਵੇਂ ਨਨਾਣਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਵਿਚਾਰੀਆਂ ਲੰਗੜਾਉਂਦੀਆਂ ਹੋਈਆਂ ਉੱਪਰ ਪਹੁੰਚੀਆਂ। ਮੇਜਰ ਸਿੰਘ ਜੀ ਨੇ ਜਦੋਂ ਧੀਆਂ ਦਾ ਇਹ ਹਾਲ ਦੇਖਿਆ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ। ਤਿੰਨੇ ਪੁੱਤਾਂ ਨੂੰ ਬੁਲਾ ਕੇ ਕਿਹਾ ਕਿ ਆਪਣੇ ਆਪਣੇ ਘਰ ਦਾ ਪ੍ਰਬੰਧ ਕਰ ਲਓ, ਇਹ ਮੇਰਾ ਘਰ ਹੈ। ਵੱਡਾ ਪੁੱਤ ਤਾਂ ਆਪਣੀ ਪਤਨੀ ਨੂੰ ਕਮਰੇ ਵਿੱਚ ਲਿਜਾ ਕੇ ਉਸ ਦੇ ਨਾਲ ਗਾਲੀ ਗਲੋਚ ਕਰਨ ਲੱਗਿਆ, ਉਸ ਨੂੰ ਝਗੜ ਝਿੜਕਣ ਲੱਗਿਆ ਕਿ ਸਾਰਾ ਤੇਰਾ ਹੀ ਕੀਤਾ ਕਰਾਇਆ ਹੈ। ਜਦੋਂ ਉਹ ਆਪਣੀ ਪਤਨੀ ਨੂੰ ਥੱਪੜ ਮਾਰਨ ਲੱਗਿਆ ਤਾਂ ਉਸ ਦਾ ਬੇਟਾ ਵਿੱਚ ਆ ਗਿਆ ਤੇ ਜ਼ੋਰਦਾਰ ਧੱਕੇ ਦੇ ਕਾਰਨ ਉਸ ਦਾ ਸਿਰ ਕੰਧ ਦੇ ਨਾਲ ਜਾ ਵੱਜਿਆ ਅਤੇ ਲਹੂ ਵਹਿਣ ਲੱਗਿਆ। ਜੇਬ ਵਿੱਚ ਪੈਸੇ ਨਹੀਂ ਸੀ। ਵੱਡੇ ਭਰਾ ਨੇ ਜਦੋਂ ਦੂਜੇ ਛੋਟੇ ਭਰਾਵਾਂ ਤੋਂ ਪੈਸੇ ਮੰਗੇ ਤਾਂ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਉਹ ਰੋਂਦਾ ਪਿੱਟਦਾ ਹੋਇਆ ਆਪਣੇ ਪਿਓ ਦੇ ਕੋਲ ਆਇਆ।
ਤਾਂ ਕਿ ਪਾਪਾ ਜੀ ਪੈਸੇ ਦੇ ਦੇਣ। ਪਰ ਜਿਵੇਂ ਹੀ ਉੱਪਰ ਆਇਆ, ਦੋਵੇਂ ਭੈਣਾਂ ਸਿਰ ਜੋੜ ਕੇ ਗੱਲਾਂ ਕਰ ਰਹੀਆਂ ਸੀ ਕਿ ਪਾਪਾ ਜੀ ਨੂੰ ਤਾਂ ਆਪਾਂ ਆਪਣੀ ਮੁੱਠੀ ਵਿੱਚ ਕਰ ਲਿਆ ਹੈ, ਹੁਣ ਜਲਦੀ ਘਰ ਦੇ ਕਾਗਜ਼ਾਂ ਤੇ ਪਾਪਾ ਦਾ ਅੰਗੂਠਾ ਲਗਾ ਲਈਏ ਤਾਂ ਕਿ ਇਹ ਪੂਰਾ ਘਰ ਸਾਡੇ ਨਾਮ ਹੋ ਜਾਵੇ। ਇਹ ਸੁਣ ਕੇ ਵੱਡਾ ਭਰਾ ਦੰਗ ਰਹਿ ਗਿਆ। ਪਾਪਾ ਜੀ ਉਸ ਸਮੇਂ ਕਮਰੇ ਵਿੱਚ ਸੀ, ਪਰ ਅੰਦਰ ਕਮਰੇ ਵਿੱਚ ਖੜ੍ਹੇ ਹੋ ਕੇ ਧੀਆਂ ਦੀਆਂ ਸਾਰੀਆਂ ਗੱਲਾਂ ਸੁਣ ਚੁੱਕੇ ਸੀ। ਵੱਡਾ ਪੁੱਤ ਵੀ ਰੋਂਦਾ ਹੋਇਆ ਪਾਪਾ ਦੇ ਕਮਰੇ ਵਿੱਚ ਪਹੁੰਚਿਆ ਤੇ ਪੈਰਾਂ ਵਿੱਚ ਡਿੱਗ ਗਿਆ ਅਤੇ ਰੋਣ ਲੱਗਿਆ ਤੇ ਕਹਿਣ ਲੱਗਿਆ, ਪਾਪਾ ਮੇਰਾ ਬੱਚਾ ਮਰ ਜਾਵੇਗਾ। ਬੱਚੇ ਨੂੰ ਜਦੋਂ ਖੂਨ ਨਾਲ ਲੱਥਪੱਥ ਦੇਖਿਆ ਤਾਂ ਮੇਜਰ ਸਿੰਘ ਜੀ ਤੜਫ ਉੱਠੇ। ਬੇਟੇ ਨੂੰ ਪੈਸੇ ਦਿੱਤੇ, ਸਮਾਂ ਰਹਿੰਦੇ ਬੇਟੇ ਦਾ ਇਲਾਜ ਹੋ ਗਿਆ ਤਾਂ ਉਹ ਬਚ ਗਿਆ। ਵੱਡੇ ਬੇਟੇ ਨੇ ਆਪਣੀ ਪਤਨੀ ਨੂੰ ਕਿਹਾ ਕਿ ਜੇ ਤੂੰ ਆਪਣਾ ਵਰਤਾਅ ਮੇਰੇ ਨਾਲ, ਮੇਰੇ ਪਾਪਾ ਨਾਲ ਠੀਕ ਨਹੀਂ ਰੱਖਿਆ ਤਾਂ ਮੈਂ ਤੈਨੂੰ ਤੇਰੇ ਪੇਕੇ ਭੇਜ ਦੇਵਾਂਗਾ, ਕਿਉਂਕਿ ਤੇਰੇ ਕਾਰਨ ਪਹਿਲਾਂ ਹੀ ਮੈਂ ਆਪਣੇ ਪਾਪਾ ਦੇ ਨਾਲ ਬਹੁਤ ਬੁਰਾ ਵਰਤਾਅ ਕੀਤਾ ਹੈ। ਮੇਜਰ ਸਿੰਘ ਜੀ ਨੇ ਆਪਣੀ ਜ਼ਿੰਦਗੀ ਵਿੱਚ ਆਪਣੀ ਇੱਕ ਵਸੀਅਤ ਤਿਆਰ ਕਰਵਾਈ, ਜਿਸ ਵਿੱਚ ਸਭ ਦੇ ਹਿੱਸੇ ਦੇ ਬਾਰੇ ਵਿੱਚ ਸਾਫ਼-ਸਾਫ਼ ਲਿਖਵਾਇਆ ਗਿਆ ਸੀ ਕਿ ਜਦੋਂ ਤੱਕ ਉਹ ਜਿਉਂਦੇ ਹਨ ਇਹ ਘਰ ਉਹਨਾਂ ਦੇ ਨਾਮ ਰਹੇਗਾ ਤੇ ਉਹਨਾਂ ਦੇ ਮਰਨ ਤੋਂ ਬਾਅਦ ਵਸੀਅਤ ਦੇ ਹਿਸਾਬ ਨਾਲ ਹੀ ਵੰਡ ਕੀਤੀ ਜਾਵੇਗੀ। ਇਹ ਸੁਣ ਕੇ ਦੋਵੇਂ ਧੀਆਂ ਦੇ ਮੂੰਹ ਬਣ ਗਏ। ਉਹ ਕਹਿਣ ਲੱਗੀਆਂ, ਪਾਪਾ ਜੀ ਇਹ ਤਾਂ ਇਹ ਤੁਸੀਂ ਕੀ ਕੀਤਾ, ਇਹਨਾਂ ਤਿੰਨਾਂ ਨੂੰ ਕਿਉਂ ਹਿੱਸਾ ਦੇ ਦਿੱਤਾ? ਉਹ ਕਹਿਣ ਲੱਗੇ ਕਿ ਲਾਲਚੀ ਤਾਂ ਸਾਰੇ ਹੁੰਦੇ ਹਨ, ਜੇ ਸਜ਼ਾ ਦੇਣ ਤੇ ਆਇਆ ਤਾਂ ਤੁਸੀਂ ਵੀ ਇਸੇ ਲਾਈਨ ਵਿੱਚ ਖੜ੍ਹੀਆਂ ਹੋ ਜਾਓਗੀਆਂ। ਇਸ ਲਈ ਮੈਂ ਨਾ ਇਨਸਾਫੀ ਨਹੀਂ ਕਰਨਾ ਚਾਹੁੰਦਾ, ਜਿਸ ਦਾ ਜੋ ਹੱਕ ਹੈ ਉਸ ਨੂੰ ਉਹੀ ਦੇਵਾਂਗਾ। ਮੇਜਰ ਸਿੰਘ ਜੀ ਦੀ ਗੱਲ ਸੁਣ ਕੇ ਦੋਵੇਂ ਧੀਆਂ ਸ਼ਰਮਿੰਦਾ ਹੁੰਦੀਆਂ ਆਪਣੇ ਘਰੇ ਚਲੀਆਂ ਗਈਆਂ। ਹੁਣ ਤਿੰਨੇ ਪੁੱਤਾਂ ਨੂੰ ਅਹਿਸਾਸ ਹੋ ਗਿਆ। ਇਸ ਲਈ ਮੇਜਰ ਸਿੰਘ ਜੀ ਹੁਣ ਕੰਮ ਕਰਨ ਨਹੀਂ ਜਾਂਦੇ ਸੀ, ਬੇਟੇ ਹੀ ਉਹਨਾਂ ਦੇ ਖਰਚੇ ਪੂਰੇ ਕਰਦੇ ਸੀ। ਦੋ ਲੱਖ ਦੀ ਪੂੰਜੀ ਨਾਲ ਵੱਡੇ ਬੇਟੇ ਨੇ ਕਾਰੋਬਾਰ ਸ਼ੁਰੂ ਕਰ ਲਿਆ, ਪਰ ਸਾਰੇ ਪੈਸੇ ਪਾਪਾ ਜੀ ਨੂੰ ਲਿਆ ਕੇ ਦਿੰਦਾ ਸੀ। ਸਮਾਂ ਬਦਲ ਗਿਆ ਸੀ, ਕਿਉਂਕਿ ਪੁੱਤਾਂ ਨੇ ਸਮਝਦਾਰੀ ਤੋਂ ਕੰਮ ਲਿਆ ਸੀ ਕਿ ਪਤਨੀਆਂ ਦੀਆਂ ਬਸ ਉਹੀ ਗੱਲਾਂ ਸੁਣਨੀਆਂ ਚਾਹੀਦੀਆਂ ਹਨ ਜੋ ਸੁਣਨ ਦੇ ਲਾਇਕ ਹੋਣ ਤੇ ਸਾਨੂੰ ਸਾਰਿਆਂ ਨੂੰ ਆਪਣੇ ਮਾਂ-ਬਾਪ ਦੇ ਨਾਲ ਵਧੀਆ ਵਿਵਹਾਰ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਦਿਲਚਸਪ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।